ਆ ਲੱਗ ਰਿਹਾ ਕੱਪੜਾ ਮਾਰਨਾ। ਆ ਹੁਣ ਤਾਂ ਆਇਆ ਸੀ ਓਏ ਪਰਸੋਂ, ਹੁਣ ਕਿੱਧਰ ਖਿੱਚ ਲਈ ਤੇਰੀ?
ਉਹ ਪਰਸੋਂ ਦਾ ਗਿਆ ਸੀ ਭੈਣ ਕੋਲੇ ਮੈਂ।
ਹੈਂ?
ਹੁਣ ਉੱਥੇ ਧਰਨੇ ਤੇ ਜਾਣਾ।
ਧਰਨੇ ਤੇ ਹੋਰ ਤਾਂ ਕੋਈ ਜਾਂਦਾ ਨਹੀਂ ਯਾਰ, ਆਪਾਂ ਨੂੰ ਸੁੱਕੇ ਦਿੱਤਾ ਵੀ ਇਕੱਲੇ ਨੂੰ।
ਉਹ ਭਾਈ ਆਪਾਂ ਬਾਰੀ ਦੇ ਹਿਸਾਬ ਨਾਲ ਤਾਂ ਜਾਣਾ ਹੀ ਪਊਗਾ ਮਿੱਠੂ ਹੁਣ।
ਕਾਹਨੂੰ ਵਾਰੀ ਨੂੰ ਉਮਰ ਯਾਰ, ਪਹਿਲਾਂ ਕੌਣ ਗਿਆ ਕਿੰਨੇ ਕੁ ਵਾਰੀ, ਤੂੰ ਤਾਂ ਰੋਜ਼ ਹੀ ਕਹਿ ਦੇਣਾ ਮੈਂ ਧਰਨੇ ਤੇ।
ਉਹ ਫਿਰ ਹੁਣ ਲੋਕਾਂ ਵਰਗੇ ਹੋ ਜੀ ਆਪਾਂ, ਉਹ ਵੀ ਵਿਚਾਰੇ ਉੱਥੇ ਹੀ ਨੇ ਜਿਹੜੇ ਉੱਥੇ ਹੀ ਬੈਠੇ ਨੇ, ਆਪਣੀ ਤਾਂ ਬਾਰੀ ਦੇ ਮੁਤਾਬਕ ਜਾਂਦੇ ਆ।
ਉਹ ਤਾਂ ਬੈਠੇ ਨੇ ਠੀਕ ਆ, ਆਪਾਂ ਕਹਿੰਦੇ ਨਹੀਂ ਵੀ ਗੱਲ ਤਾਂ ਹੁਣ ਆਪਣੇ ਇਕੱਲੇ ਨਾਲ ਕੁਝ ਨਹੀਂ ਬਣਦਾ, ਸਾਰਾ ਇੱਕਾ ਭਈਆ ਦਾ ਸਾਰਾ ਬਾਜ਼ਾਰ ਆਹ ਪੰਜਾਬ ਤੁਰਿਆ ਆਪਣਾ।
ਉਹ ਪੰਜਾਬ ਹੀ ਜਾਈ ਜਾਂਦਾ, ਉੱਥੇ ਜਾ ਕੇ ਤਾਂ ਦੇਖੇ ਤੇ ਫੇਰ ਹੀ ਪਤਾ ਲੱਗੇ ਤੈਨੂੰ, ਸਾਰਾ ਪੰਜਾਬ ਤਾਂ ਬੈਠਾ ਗਾ।
ਹਾਂ, ਆਹ ਸਾਰੇ ਤਾਂਸ ਖੇਡੀ ਜਾਂਦੇ ਨੇ ਇੱਥੇ, ਕਿਸੇ ਖੂੰਜੇ 'ਚ ਵਗ ਜਾ ਹੈਂ।
ਉਹ ਕੋਈ ਵਗ ਜਾਂਦਾ, ਕੋਈ ਆਪਦੀ ਉਹ ਦਿਹਾੜੀ ਦੂੜੀ ਦੇ ਦਿੰਦਾ, ਬੰਦਾ ਭੇਜ ਦਿੰਦਾਗਾ। ਹੁਣ ਤਾਂ ਹੀ ਚੱਲਦਾ ਕੰਮ। ਹੁਣ ਆਪਾਂ ਦੇਖ ਲਾ ਦਿਹਾੜੀ ਦੇਣੀ ਆ, ਦਿਹਾੜੀ ਦੇ ਦਿੰਦੇ ਆ, ਫਿਰ ਮੈਂ ਵਿਹਲਾ ਹੀ ਆ, ਮੈਂ ਕਰਨਾ ਕੀ ਆ, ਉੱਥੇ ਲੈ ਆਉਣਾ 4 ਦਿਨ।
ਦਿਹਾੜੀ ਦੇ ਉਹ ਆਹੀ ਤਾਂ ਤੂੰ ਭਾਲਦਾ ਬਸ, ਬਾਹਰ ਅੰਦਰ ਤੁਰਿਆ ਫਿਰਦਾ ਰਹਿਣਾ ਸਾਰਾ ਦਿਨ ਸਾਰਾ ਦਿਨ।
ਬਾਈ ਬਾਹਰ ਅੰਦਰ ਵੀ ਤੁਰਨਾ ਕਿਹੜਾ ਸੌਖਾਗਾ, ਕਦੇ ਕਿੱਧਰ ਨੂੰ ਨਿਕਲ ਜਾ ਕਦੇ ਕਿੱਧਰ ਨੂੰ, ਇੱਕ ਬੰਦੇ ਨੂੰ ਤਾਂ ਬਾਹਰ ਹੀ ਰਹਿਣਾ ਪੈਂਦਾਗਾ, ਤੈਨੂੰ ਪਤਾ ਤਾਂ ਹੈ ਹੁਣ।
ਚੱਲ ਚੰਗਾ ਜਾਏਗਾ ਤਾਂ ਹੈਗਾ, ਦਵਾਈ ਲੈ ਆਈ ਓਏ ਆਪਦੀ, ਆਹ ਦਵਾਈ ਬੂਟੀ ਜੀ ਮੁੱਕਰੀ ਆ ਮੈਨੂੰ ਲੱਗਦਾ, ਪਹਿਲਾਂ ਵਾਂਗੂ ਲੱਗ ਗਿਆ ਕਮਜ਼ੋਰ ਜਾ ਹੋਣ ਤੂੰ।
ਉਹ ਤਾਂ ਠੀਕ ਆ ਮਿੱਠੂ ਤੇਰੀ ਗੱਲ, ਦਵਾਈ ਤਾਂ ਲੈਣੀ ਪਊਗੀ, ਪਹਿਲਾਂ ਵੀ ਕਿਹਾ ਸੀ ਡਾਕਟਰ ਨੇ ਵੀ ਭਾਈ ਦਵਾਈ ਲੈ ਜੀ, ਜਾਇਆ ਨਹੀਂ ਗਿਆ, ਹੁਣ ਕੀ ਕਰੀਏ। ਚੱਲ ਕੋਈ ਨਾ, ਉਹ ਤਾਂ ਮੈਂ ਜਾਂਦਾ ਫੜ ਕੇ ਲੈ ਜੂੰ ਦਵਾਈ ਤਾਂ। ਹੁਣ ਮੇਰੀ ਗੱਲ ਸੁਣ, ਉਧਰ ਬਾਹਰਲੇ ਘਰੀ ਨਾ ਪਿਆ ਰਹੀਂ, ਇੱਧਰ ਵੀ ਖਿਆਲ ਰੱਖ ਲਈ ਮਾੜਾ ਮੋਟਾ।
ਨਾ ਨਾ
ਹੋਰ ਹੁਣ ਉਧਰ ਲੋੜ ਨਹੀਂ ਹੈਗੀ ਪੈਣ ਦੀ, ਜਿੰਦਾ ਜੁੰਦਾ ਲਾਇਆ ਹੀ ਉਧਰ, ਹੋਰ ਇੱਧਰ ਹੀ।
ਕਿੰਨੀ ਗਰਮੀ ਹੋ ਰਹੀ ਆ ਹੋ।
ਭਾਗਿਆ ਨਿਕਲ ਗਏ ਚੌਧਰੀ, ਤੀਜੇ ਦਿਨ ਦਾ ਹੋ ਗਿਆ ਤੇ ਫਿਰ ਕਹਿੰਦਾ ਕਲੇਸ਼, ਇਹੀ ਤਾਂ ਕਲੇਸ਼ ਆ ਵੀ ਘਰੇ ਤਾਂ ਖੜਦਾ ਨਹੀਂ।
ਕਿਵੇਂ ਬੋਲੀ ਜਾਂਦਾ ਵੱਡੇ, ਬਹਿ ਜਾ, ਕੀ ਹੋ ਗਿਆ?
ਬੋਲਣਾ ਤਾਂ ਉਹੀ ਗੱਲ ਆ, ਮੈਨੂੰ ਕਹਿੰਦਾ ਜਿੰਦਾ ਕੁੰਡਾ ਲਾ ਕੇ ਬਾਗਲ ਚ, ਕਹਿੰਦਾ ਇੱਧਰ ਉੱਧਰ ਸੰਦ ਸੰਦੇੜਾ ਖੜਿਆ ਭਾਈ, ਹੁਣ ਮੈਂ ਦੋ ਪਾਸੇ ਕਿੱਧਰ ਕਿੱਧਰ ਹੋਵਾਂ। ਬਾਗਿਆ ਨਿਕਲ ਗਿਆ ਅੱਜ ਫਿਰ।
ਹਾਏ ਮੈਂ ਮਰ ਜਾ, ਕਿੱਧਰ ਨਿਕਲਿਆ ਤਾਂ ਟੌਰ ਭੋਰਾ ਤੇ ਹੋ ਗਿਆ ਬਾਈ। ਹੁਣ ਇਹਦਾ ਕਰਗੇ ਕੀ?
ਕੀ ਕਰੀ? ਪਰਸੋਂ ਪਰਸੋਂ ਮੈਂ ਕਿੱਥੇ ਕਹਿੰਦਾ ਪਰਸੋਂ ਕੁੜੀ ਕੋਲੇ ਗਿਆ ਤੀ ਲੈ।
ਕਦੋਂ ਗਿਆ ਕੁੜੀ ਕੋਲੇ? ਹੈ ਕੁੜੀ ਤਾਂ ਫੋਨ ਕਰਕੇ ਹਟੀ ਹੈਗੀ।
ਹੈ ਦੇਖ ਕੰਜਰ ਦਾ, ਹੈ ਦੇਖ ਮੈਂ ਇੰਨਾ ਕਰਦਾ ਮਹਾ ਉਹ ਦਵਾਈ ਬੂਟੀ ਲਿਆ ਆਪਦੀ, ਤੂੰ ਡਾਊਨ ਜਾ ਹੋਈ ਜਾਂਦਾ, ਦਵਾਈ ਬੂਟੀ ਤਾਂ ਲਿਆਉਂਗਾ ਮੈਂ।
ਕੋਈ ਕੋੜ ਨਹੀਂ ਚੱਲਿਆ ਤੇ ਦਵਾਈ ਬੂਟੀ ਨੂੰ ਮਸਤਿਆ ਹੋਇਆਗਾ। ਕੰਮ ਕਰਨ ਦਾ ਮਾਰਾ ਕਹਿ ਦੂ ਕਿ ਮੇਰਾ ਲੱਕ ਦੁਖਦਾ, ਮੇਰੀ ਲੱਤ ਦੁਖਦੀ ਆ, ਮੇਰਾ ਸਿਰ ਦੁਖਦਾ, ਐ ਕਰਦਾ ਮਰ ਜਾਣਾ।
ਹਾਂ ਉਹੀ ਤਾਂ ਗੱਲ ਹੈ ਭਈ, ਮੈਂ ਕਿੰਨਾ ਕੁ ਚਿਰ ਕਰੀ ਜਾਊਂਗਾ।
ਸੱਚੀ ਕਿੱਥੇ ਕੋੜ ਮੱਥੇ ਲੱਗਿਆ ਮੇਰੇ। ਹਾਂ, ਮੈਨੂੰ ਪੁੱਠਾ ਸਿੱਧਾ ਬੋਲਦਾਗਾ।
ਬਸ ਲੜਾਈ ਹੈ ਸਾਰਾ ਦਿਨ, ਕੰਮ ਕਰਨਾ ਨਹੀਂ ਜੇ ਉਹੀ ਗੱਲ।
ਹਾਂ, ਪਤਾ ਨਹੀਂ, ਮੈਨੂੰ ਤਾਂ ਲੱਗਦਾ ਗੋਲੀਆਂ ਗੱਪੇ ਖਾਂਦਾ ਇਹ ਕਿ ਭੁੱਕੜ ਖਾ ਲੈਂਦਾ ਵੱਧ। ਮੈਨੂੰ ਤਾਂ ਇਹਦੀ ਸਮਝ ਹੀ ਨਹੀਂ ਆਉਂਦੀ, ਐ ਬੋਲੀ ਜੋ ਥੱਕਦਾ ਹੀ ਨਹੀਂ ਬੋਲਣੋਂ।
ਠੀਕ ਹੈ ਸਰ, ਹੋ ਸਕਦਾ, ਪਰ ਬਲਦੇਵ ਕੋਲੇ ਬੈਠਾ ਨਹੀਂ, ਬਲਦੇਵ ਲਵੇ ਇਹਦਾ ਕੀ ਕੰਮ ਸੀ?
ਸੱਚੀ ਲੈ ਇੱਥੇ ਬਸ ਫਿਰ ਜੇ ਬਲਦੇਵ ਕੋਲੇ ਬੈਠਾ ਬਸ ਫੇਰ ਤਾਂ ਮੰਨਿਆ ਗਿਆ।
ਬਲਦੇਵ ਮਾੜੇ ਕੇ ਬਲਦੇਵ ਕੋਲੇ ਬੈਠਾ ਸੀ ਲੈ ਕੱਲ।
ਬਸ ਬਸ, ਉਹ ਤਾਂ ਇਹ ਜੇ ਐ, ਇਹ ਜਿਹਾ ਕਰਤੂਤ ਦੇ ਐ, ਉਹ ਤਾਂ ਉਹਦੇ ਬੰਦੇ ਨੂੰ ਨਸ਼ੇ ਤੇ ਲਾ ਦਿੰਦੇ ਆ।
ਉਹਨਾਂ ਨੇ ਛੱਡੀ ਹੈ ਸਾਰੀ ਬੇਇੱਜ਼ਤੀ ਉਹਨਾਂ ਨੇ ਤਾਂ ਆਪਦੀ।
ਹਾਂ, ਇਹਦੀ ਵੀ ਬਕਿਆ ਦੇਣਗੇ।
ਉਹੀ ਤਾਂ ਗੱਲ ਹੈ।
ਮੈਨੂੰ ਐ ਸਮਝ ਨਹੀਂ ਆਉਂਦੀ ਉਹਨਾਂ ਕੋਲੇ ਕਰਦਾ ਕੀ ਆ ਇਹ।
ਵਿਹਲਾ ਹੈ ਜਿਹੜਾ ਮਾੜਾ ਮੋਟਾ, ਉਹੀ ਗੱਲ ਆ ਭਈ ਖੇਤ ਬੰਨੇ 'ਚ ਮੈਂ ਫਸਿਆ ਰਹਿਣਾ। ਪਹਿਲਾਂ ਸ਼ੁਰੂ ਤੋਂ ਮਾਂ ਚੱਲ ਕੋਈ ਗੱਲ ਨਹੀਂ, ਨਿਆਣਾ ਨਿਆਣਾ, ਉਹੀ ਨਿਆਣੇ ਨਿਆਣੇ 'ਚ ਮਲੌਟ 'ਚ।
ਆਹੋ, ਜਦੋਂ ਨੱਕਾ ਵੜਦਾ ਹੈ, ਕਹਿੰਦਾ ਮੇਰੀ ਢੂਈ ਨੂੰ ਦਰਦ ਹੁੰਦਾ, ਬਸ ਤੇਰੀ ਢੂਈ ਨੂੰ ਦੱਸ ਕੇ ਕੋੜ ਚੱਲਿਆਗਾ ਹੈ। ਮਰੇ ਮਰੇ ਦਿਹਾੜੀਏ ਕੰਮ ਕਰਦੇ ਨਾ। ਦੱਸ।
ਆਨੂੰ ਉਹੀ ਗੱਲ ਆ, ਸਰਦਾ ਹੈ, ਮੇਰੇ ਸਿਰੋਂ ਸਰਦਾ ਹੈ ਸਾਰਾ।
ਹਾਂ, ਵੱਧ ਕੇ ਬੰਝ ਜਿੱਡਾ ਹੋ ਗਿਆ, ਇਹਦੇ ਗਿੱਟਿਆਂ ਚ ਅਕਲ ਹੈਗੀ, ਇਹਨੂੰ ਅਕਲ ਨਹੀਂ ਹੈਗੀ।
ਹੈ ਆ ਮੁੰਡਾ ਮਾੜਾ ਮੋਟਾ ਮੈਂ ਲਾ ਲਿਆ, ਕਿਹੜਾ ਲਾਉਣ ਜੋਗਾ ਦੀ ਕੰਮ ਧੰਦੇ।
ਮੁੰਡਾ ਤਾਂ ਆਪ ਉਹਦੇ ਨੂੰ ਦੇਖ ਦੇਖ ਕੇ ਕਹਿੰਦਾ ਪਾਪਾ ਤਾਂ ਕਰਦਾ ਨਹੀਂ, ਦੱਸ ਪਾਪੇ ਨੂੰ ਦੇ ਦੇ ਖੁੱਲੇ ਚ।
ਫਿਰ ਉਹੀ ਤਾਂ ਗੱਲ ਹੈ, ਹੁਣ ਦੇਖੋ ਦੇਖ ਹੈ ਜੇ ਆਪ ਕਰੇ ਹੁਣ।
ਹਾਂ, ਉਹੀ ਤਾਂ ਗੱਲ ਐ। ਹੁਣ ਕੀ ਕਰਾਂ, ਗਿਆ ਕਿੱਥੇ
ਹੁਣ ਮੈਨੂੰ ਤਾਂ ਧਰਨੇ ਤੇ ਕਹਿ ਕੇ ਗਿਆ, ਮੈਨੂੰ ਤਾਂ ਹੁਣ ਲੱਗਦਾ ਤੇਰੀ ਗੱਲ ਤੋਂ ਕੋਈ ਯਕੀਨ ਨਹੀਂ ਆਉਂਦਾ ਵੀ ਧਰਨੇ ਤੇ ਗਿਆ ਕਿ ਕਿਤੇ ਹੋਰ ਗਿਆ।
ਬਾਈ? ਜੇ 19 21 ਹੋ ਗਈ ਕੱਲ ਨੂੰ, ਕਿਹਨੂੰ ਮੂੰਹ ਦਿਖਾਵਾਂਗੇ, ਕਿਹਨੂੰ ਕੁਛ ਕਹਾਂਗੇ ਵੀ ਤੁਸੀਂ ਇਹਨੂੰ ਵਰਜਦੇ ਹੀ ਨਹੀਂ ਕਰੋ, ਇਹ ਖੁੱਲੇ ਹੀ ਫਿਰਦਾ।
ਕਿਹਨੂੰ ਕਹਿਣਾ ਤੀ ਬੇਦਾਵਾ ਲਿਖਿਆ ਦਿਓ ਭਾਈ, ਹੋਰ ਕੀ ਇਲਾਜ ਹੈ ਫਿਰ ਹੁਣ।
ਕਿੱਥੇ ਬੇਦਾ ਵੀ ਲਿਖਿਆ ਦਗੇ, ਜੈ ਖਾਣੇ ਦੇ ਨਾਂ ਜ਼ਮੀਨ ਐ।
ਹਾਂ, ਸਾਲਾ ਉੱਤੇ ਉੱਤੇ ਲਾਉਣ ਨੂੰ ਪੈਸੇ ਕਿੱਥੇ ਨੇ ਆਪਣੇ ਲਵੇ? ਆਪਦਾ ਉਹੀ ਗੱਲ, ਆਪਦਾ ਰੋਟੀ ਟੁੱਕ ਮਸਾਂ ਤੋਰੀ ਫੁਲਕਾ ਚੱਲਦਾ ਹੈਗਾ।
ਹੋਰ ਹੁਣ ਉਹਨੂੰ ਕਹਦੇ ਕੰਜਰਾ ਮੈਨੂੰ ਤਾਂ ਦੱਸ ਜਾ ਕਰ, ਘਰੇ ਨਹੀਂ ਦੱਸਣਾ।
ਮੈਨੂੰ ਤਾਂ ਇਹਨੇ ਮਸਾਂ ਦੱਸ ਕੇ ਗਿਆ ਹੋਣਾ, ਉਹ ਤਾਂ ਮੈਨੂੰ ਕਿਹੜਾ ਦੱਸਦਾ ਸੀ, ਮੈਂ ਤਾਂ ਬਾਹਰੋਂ ਆ ਗਿਆ।
ਨਾ ਨਾ, ਮੈਂ ਤਾਂ ਪਈ ਸੀ ਇੱਥੇ ਪਾਸਾ ਜਿਹਾ ਮਾਰੀ।
ਬਾ ਫੇਰ ਚੱਕਿਆ ਸਕੂਟਰ, ਚਾਬੀ ਕੋਲੇ ਹੁੰਦੀ ਹੈ, ਕੀ ਇਹਨੇ ਪੁੱਛਣਾ ਦੱਸਣਾ ਕਿਸੇ ਨੂੰ ਹੈ।
ਹਾਂ, ਇਹਦੇ ਹੱਥ ਪੈਸੇ ਨਾ ਗਏ, ਮੌਜਾਂ ਨਾਲ ਕੁਛ ਮਰਜ਼ੀ ਕਰੇ।
ਹੌਲੀ ਹੌਲੀ ਆਈ ਮੁੰਡਾ ਗੀਜੂ ਆ ਭਾਈ ਬਾਹਰ ਆ।
ਉਹ ਤਾਂ ਗਿੱਜਣੇ ਗਿੱਜਣਾ, ਮੁੰਡਾ ਤਾਂ ਗਿੱਜੂਗਾ ਹੀ। ਉਹਨੇ ਕਿਹੜਾ ਕਿਸੇ ਤੋਂ ਉਧਾਰੇ ਮੰਗਣੇ ਆ, ਜਾਂਦਾ ਜਾਂਦਾ ਆੜਤੀਆਂ ਤੋਂ ਫੜ ਕੇ ਲੈ ਜੂ। ਦੱਸ ਕਿੰਨੇ ਮਰਜ਼ੀ ਖਰਚ ਲੈ, ਉਹਨੂੰ ਕਿਹੜਾ ਕੋਈ ਕਹਿਣ ਵਾਲਾ। ਜੇ ਕਹਿੰਦੇ ਆ ਤਾਂ ਗਲ ਨੂੰ ਆਉਂਦਾਗਾ, ਜੀਭ ਐਡੀ ਲੱਗੀ ਆ, ਪਤਾ ਨਹੀਂ ਕੀ ਮਾਂ ਨੇ ਦੱਬ ਕੋਈ ਨਹੀਂ।
ਆੜਤੀ ਦਾ ਪਹਿਲਾਂ ਵਾਲੀ ਨਹੀਂ ਮੋੜੇ ਭਾਈ, ਪਹਿਲਾਂ ਵਾਲੇ ਫਿਰ ਜਾ ਕੇ ਆਪਾਂ ਆੜਤੀ ਨੂੰ ਬੰਦ ਕਰਦਾ ਏ ਭਾਈ, ਪੈਸੇ ਨਾ ਦੇਈ ਦੇਖਾ, ਕੱਲ ਨੂੰ ਸਾਨੂੰ ਨਾ ਟੋਕੀ ਦੇਖਾ।
ਲੈ ਆੜਤੀਆ ਕਿਉਂ ਕਹੂਗਾ? ਆੜਤੀਆਂ ਨੂੰ ਤਾਂ ਐਂ ਵੀ ਫਸਲ ਆਉਂਦੀ ਹੈਗੀ, ਇਹ ਘਰ ਦਾ ਮੋਢੀ ਹੈਗਾ। ਆਪਾਂ ਕੀ ਕਹਿਣ ਜੋਗੇ ਆ, ਆਪਾਂ ਨੂੰ ਸਮਾਂ ਦੀ ਕਹਿ ਸਕਦਾ ਉਹ ਇਹੋ ਜਿਹਾ ਹੀ ਹੈਗਾ।
ਫਸਲ
ਉਹ ਲੱਲੇ ਪੱਬੇ ਮਾਰਦਾ ਬਾਈ, ਉਹ ਬੜਾ ਚਲਾਕ ਹੈ।
ਲੱਲੇ ਬੱਬੇ ਦਾ ਮਾਰਦਾ, ਗਾਹਾਂ ਮਹਿੰਗਾਈ ਦਾ ਜ਼ਮਾਨਾ, ਟਾਈਮ ਪਾਸ ਨਹੀਂ ਹੋਣਾ, ਗਾਹਾਂ ਪਹਿਲਾਂ ਹੋ ਗਿਆ ਹੈ।
ਮੇਰੀ ਗੱਲ ਸੁਣ, ਜਾ ਤੂੰ ਕਹਿ ਕੇ ਆਈ।
ਇਸ ਗੱਲ ਦੇ ਮਾਰੇ ਤਾਂ ਮੈਂ ਨਹੀਂ ਕਰਾਇਆ ਵੀ ਭਾਈ ਗਾਹਾਂ ਢਾਈ ਢਾਈ ਕਿੱਲੇ ਨਾਲ ਬਣਨਾ ਕੁਛ ਨਹੀਂ।
ਬਣਨਾ ਕੁਛ ਨਹੀਂ, ਦੋ ਟੱਬਰਾਂ ਦਾ ਕੁਛ ਨਹੀਂ ਸੀ ਬਣਦਾ, ਤਾਂ ਸੋਚੀ ਸੀ ਵੱਡਾ ਸੀ, ਪਰ ਇਹ ਨਹੀਂ ਸੋਚਦਾ।
ਹੈ। ਹਾਂ, ਸੁੱਖ ਨਾਲ ਚੱਲ ਭਾਈ ਮੇਰੇ ਢਾਈ ਕਰਕੇ ਆਹ ਮੁੰਡਾ ਵਿਆਹਿਆ ਗਿਆ, ਨਹੀਂ ਇਹ ਫਿਰੀ ਜਾਂਦਾ ਹੀ ਡੱਪ ਡੱਪ ਕਰਦਾ।
ਹਾਂ, ਇਹ ਤਾਂ ਬਸ ਤੇਰੇ ਸਿਰ ਤੋਂ ਹੀ ਐਸ਼ ਕਰਦਾਗਾ।
ਹਾਂ,
ਹੋਰ ਹੁਣ ਜੇ ਕਿਤੇ ਤੂੰ 2.5 ਕਿੱਲੇ ਕਹੇ ਤੇ ਵੀ ਭਾਈ ਮੇਰੇ ਤਾਂ ਅੱਡ ਰੱਖ ਦੇ, ਮੈਂ ਤਾਂ ਠੇਕਾ ਹਿੱਸਾ ਲੈਣਾ, ਫੇਰ ਦੇਖੇ।
ਇਹਦਾ ਜੋਗਲ ਮੈਂ ਫਿਰਦਾ ਉਨਾ ਚਿਰ ਹੀ ਹੈ, ਨਹੀਂ ਜ਼ਮੀਨ ਮੈਂ ਤੁਹਾਨੂੰ ਅੱਜ ਕਹਿਣਾ ਵੀ ਇਹ ਤਾਂ ਜ਼ਮੀਨ ਠੇਕੇ ਤੇ ਲੱਗਿਆ ਕਰੂ ਆਪਣੀ ਦਾ। ਇਹਦਾ ਬਾਹਰ ਚੜਿਆ ਰਹਿੰਦਾ ਹੈਗਾ ਬਈ ਮੁੰਡਾ ਉਹ ਨਹੀਂ ਬਸ ਉਹ ਨਾ ਹੈ।
ਹਾਂ, ਡੱਕਾ ਨਹੀਂ ਤੋੜਦੇ। ਮੁੰਡਾ ਪਾ ਲੈਂਦਾ ਲਾਲ ਜੁੱਤੀ, ਪਿਓ ਬੂਟ ਪਾ ਲੈਂਦਾ। ਮੈਂ ਕਹਿੰਦੀ ਆ ਟੌਰਾ ਫਰਾ ਤੇ ਰਹਿੰਦੇ ਆ, ਪਿੰਡ 'ਚ ਵੀ ਕਹਿੰਦੇ ਨੇ ਵੀ ਇਹ ਕਿਹੜੇ ਵੇਲੇ ਕਰਦੇ ਆ ਬਾਹੀ। ਫਿਰ ਮੈਂ ਹਰ ਕੇ ਕਹਿੰਦੇ ਆ ਭਾਈ ਇਹਨਾਂ ਤੋਂ ਹੁੰਦਾ ਨੀਗਾ, ਦਿਹਾੜੀ ਦੱਪੇ ਲਾ ਲੈਂਦੇ।
ਪਿੰਡ ਹੈ ਦੇ ਪਿੰਡ ਵਾਲੇ ਕੀ ਕਹਿੰਦੇ? ਪਿੰਡ ਵਾਲੇ ਤਾਂ ਮੈਨੂੰ ਕਹਿੰਦੇ ਤੇਰੇ ਕੀ ਨਿਆਣੇ ਰੋਂਦੇ ਨੇ, ਕਹਿੰਦੇ ਤੂੰ ਕਿਉਂ ਖਪਦਾ ਹੈ, ਤੂੰ ਕਿਉਂ ਤਮਾ ਕਰਦਾ ਇੰਨੀ।
ਹਾਂ ਭਾਈ, ਇਹ ਤਾਂ ਪਿੰਡ ਵਾਲਿਆਂ ਨੇ ਤਾਂ ਇੱਕ ਦੂਜੇ ਨੂੰ ਉਂਗਲ ਲਾਉਣੀ ਆ।
ਹੁਣ ਤੂੰ ਤਾਂ ਫਿਰ ਵੀ ਤਰਸ ਖਾਉਣਾ ਵੀ ਚੱਲ ਕੋਈ ਨਹੀਂ ਮੇਰਾ ਭਤੀਜਾ।
ਮੈਂ ਮੋਹ ਹੈ ਭਈ ਆਪਦੀ ਜ਼ਮੀਨ ਹੁਣ ਠੇਕੇ ਤੇ ਦਿੱਤੀ ਨਹੀਂ ਜਾਂਦੀ, ਕੀ ਕਰੀਏ?
ਹਾਂ, ਨਾਲੇ ਠੇਕੇ ਵਾਲੇ ਤਾਂ ਜ਼ਮੀਨ ਦਾ ਕੱਖ ਨਹੀਂ ਛੱਡਦੇ, ਉਹਦੇ ਵਿੱਚ ਰੇਹ ਸਪਰੇਅ ਕੁਛ ਨਹੀਂ ਪਾਉਂਦੇ, ਬਾਹਰ ਨੂੰ ਜਮੀ ਰੇਤਾ ਬਣਾ ਦਿੰਦੇ ਆ।
ਇਹ ਉਹੀ ਗੱਲ ਆ, ਹੁਣ ਤੂੰ ਤਾਂ ਦੇਖ ਨਾਲ ਕੰਮ ਕਰਦੀ ਨਹੀਂ ਐ, ਤੈਨੂੰ ਤਾਂ ਪਤਾ ਇਹਨਾਂ ਨੂੰ ਤਾਂ ਕੰਜਰਾਂ ਨੂੰ ਕੋਈ ਨਹੀਂ ਇੱਧਰ ਆ ਹੈ ਨਹੀਂ, ਲਾਲਚ ਨਹੀਂ ਕੰਮ ਦਾ।
ਹੋਰ ਹਾਂ, ਚਾਹ ਚੂ ਪੀ ਲਈ ਕਿ ਨਹੀਂ?
ਆਹ ਤਾਂ ਗਾਲ ਦੋ ਜੇ ਘੁੱਟ ਦੇਵੋਗੇ।
ਚਲ ਮੈਂ ਬਣਾਉਣੀ ਆ ਚਾਹ।
ਲੈ ਹੋਰ ਮੈਂ ਜਿੰਦਾ ਦੇ ਦੋ ਕੋਈ ਉਧਰ ਲਾਇਆ ਮੈਂ ਬਾਗਲ ਜਾ।
ਹੋਰ ਜਿੰਦਾ ਉੱਥੇ ਅੰਦਰ ਪਿਆ ਹੈ, ਚੱਕ ਲੈ, ਮੈਂ ਚਾਹ ਬਣਾਉਣੀ ਆ।
ਹੋਰ
ਇਹਦਾ ਉੱਜੜ ਗਿਆ, ਨਿਕਲ ਗਿਆ, ਪਤਾ ਨਹੀਂ ਕਦੋਂ ਆਊਗਾ ਇਹ।
ਲਾ ਲੱਗ ਰਿਹਾ ਟੈਲੀਫੋਨ ਤੇ ਤੂੰ ਅੰਦਰੇ ਬੈਠਾ ਹੋਏ।
ਓਏ ਹੋਰ ਤਾਂ ਆ।
ਕਹਿੰਦਾ ਹੋਰ ਤਾਂ ਆਇਆ, ਮਾੜਾ ਮੋਟਾ ਮਾਰ ਲਾਣਾ ਖੇਤ ਗੇੜਾ ਯਾਰ। ਆ
ਉਹ ਮੈਂ ਤੜਕੇ ਤਾਂ ਵਗ ਗਿਆ ਬਾਜ਼ਾਰ, ਉਹ ਰੇਹ ਸਪਰੇਅ ਜੀ ਗਿਆ ਸੀ ਭਾਪੇ ਨੇ, ਕਹਿੰਦਾ ਪਤਾ ਪੁਤਾ ਕਰੇ ਯੂਰੀਆ ਰੇਹ ਦੀ, ਕਹਿੰਦਾ ਥੋੜੀ ਜਿਹੀ ਪਈ ਹੈ, ਕਹਿੰਦਾ ਦੋ ਚਾਰ ਗੱਟੇ ਚੱਕ ਲਈ, ਨਾਲੇ ਕਹਿੰਦਾ ਦਵਾਈ ਲਈ ਕੱਖਾਂ ਵਾਲੀ।
ਯੂਰੀਆ ਜ਼ਿਆਦੇ ਦੇਖ ਕੇ ਆਪਾਂ ਨੇ ਕੀ ਕਰਨਾ ਹੈ, ਬੇਦ ਪਈ ਜਾਊਗਾ ਉਹਨੇ ਮੁੜ ਕੇ ਫਿਰ ਢੋਲੀਆਂ ਨਹੀਂ ਉਤਰਨੀਆਂ ਮੋਢੇ ਤੋਂ।
ਉਹ ਕੁਛ ਨਹੀਂ ਹੁੰਦਾ ਤਾਂ ਸਿੱਟਦੀ ਸਮਾਂ ਦੇ ਆਹੀ ਟਾਈਮ ਆਗਾ, ਬੋਰੀ ਬੋਰੀ ਹੋਰ ਮਾਰ।
ਕੱਖਾਂ ਨੂੰ ਲੱਗੀ ਜਾਂਦੀ ਆ ਉਹ ਤਾਂ ਮੇਰੇ ਯਾਰ, ਕੱਖ ਤਾਂ ਏਡੇ ਏਡੇ ਹੋ ਰਹੇ ਨੇ ਬੂਝੇ ਦਾ, ਉਹ ਤਾਂ ਕੱਢ ਦਈਏ ਪਹਿਲਾਂ।
ਉਹ ਤੈ ਮੈਥੋਂ ਤਾਂ ਫਿਰ ਹੁਣ ਤੈਨੂੰ ਪਤਾ ਦੇਖੀ ਉਂਗਲਾਂ ਛਿੱਲੀਆਂ ਗਈਆਂ ਰੇਹ ਨੇ ਕੱਲ ਛਿਲਤੀਆਂ ਮੇਰੀ ਤੋਂ ਉਂਗਲਾਂ, ਮੈਂ ਤਾਂ ਹੁਣ ਉਹ ਕਹਿੰਦਾ ਫੇਰ ਮੱਚਣਗੀਆਂ ਇਹ ਜਦੋਂ ਦੁਬਾਰੇ ਕੱਖ ਪੱਟੂ ਮੈਂ।
ਫਿਰ ਭਾਈ ਹੁਣ ਉਹੀ ਗੱਲ ਆ, ਮੈਂ ਇੱਥੋਂ ਦਾ ਕੋਈ ਨਹੀਂ ਹੁਣ ਇੰਨਾ ਬਣਦਾ ਹੈ, ਸੁੱਕ ਪੱਕੇ ਚ ਤਾਂ ਮੈਂ ਕਰੀ ਜਾਂਦਾ, ਹੁਣ ਮੈਂ ਵਿੱਚ ਵੜ ਕੇ ਕਿੱਥੋਂ ਕੱਖ।
ਆ ਫਿਰ ਭਾਪੇ ਨੂੰ ਨਹੀਂ ਤੂੰ ਭਾਪੇ ਨੂੰ ਨਾਲ ਲੈ ਜਾ ਕਰਨਾ।
ਪਾਪਾ ਦਾ ਕੰਜਰ ਕਰਦਾ ਨਹੀਂ, ਨਿਕਲ ਗਿਆ ਪਰਸੋਂ, ਕਹਿੰਦਾ ਮੈਂ ਤੇਰੀ ਮਾਂ ਤੋਂ ਪਤਾ ਲੱਗਿਆ ਮੈਨੂੰ ਤਾਂ, ਕਹਿੰਦਾ ਮੈਂ ਕੁੜੀ ਕੋਲ ਗਿਆ, ਤੇਰੀ ਭੂਆ ਕੋਲੇ ਲੈ ਲੈਣਾ ਨਾ ਦੇਣਾ, ਅੱਗੇ ਫੋਨ ਆਇਆ ਉਹ ਤਾਂ ਇੱਥੇ ਤਾਂ ਪਹੁੰਚੀ ਨਹੀਂ। ਅੱਜ ਖਾਵਨੀ ਧਰਨੇ ਤੇ ਕਹਿ ਕੇ ਗਿਆ, ਕੀ ਪਤਾ ਭਾਈ ਕਿੱਥੇ ਜਾਂਦਾ, ਉਹੀ ਗੱਲ ਆ, ਕਲੇਸ਼ ਆ ਜੇ ਪੁੱਛਦੇ ਆ।
ਨਾ ਵਗ ਗਿਆ ਹੁਣ ਉਹ।
ਹਾਂ
ਨਾਲੇ ਮੈਂ ਕਿਹਾ ਸੀ ਭਾਪੇ ਨੂੰ ਵੀ ਪਾਣੀ ਦੀ ਵਾਰੀ ਹੈ, ਵੀ ਘਰੇ ਕੋਈ ਨਹੀਂ ਹੋਣਾ, ਵੀ ਤੂੰ ਘਰੇ ਰਹਿ ਪਈ ਮੈਂ ਪਾਣੀ ਲਾ ਲੂੰਗਾ। ਫਿਰ ਉਹੀ ਗੱਲਾਂ ਦੱਸ ਕੇ ਤਾਂ ਜਾਂਦਾ ਨਹੀਂ, ਮੈਨੂੰ ਤਾਂ ਕੋਈ ਨਹੀਂ ਦੱਸਿਆ ਉਹਨੇ।
ਬਾਰੀ ਤਾਂ ਹੈਗੀ ਆ ਭਾਈ, ਹੁਣ ਤਾਂ ਕੋਈ ਸੋਚ ਨਹੀਂ ਹੈਗੀ, ਬਾਰੀ ਤਾਂ ਹੁਣ ਲਾਉਣੀ ਪਊਗੀ, ਪਾਣੀ ਨਹਿਰ ਤਾਂ ਕਿਤੇ ਮਿਲਦਾ ਐ ਥੋੜੀ ਛੱਡੀ ਜਾਂਦੀ ਆ ਬਾਰੀ। ਤੂੰ ਜਾਈ ਭਾਈ ਰਾਤ ਨੂੰ ਅੱਜ।
ਤਾਇਆ ਤੇਰੀਆਂ ਉਹੀ ਗੱਲਾਂ, ਮੇਰੇ ਸੱਟ ਵੱਜੀ ਵੀ 2 ਘੰਟੇ ਪਾਣੀ ਦੀ ਵਾਰੀ ਤੇ ਰਾਤ ਨੂੰ 12 ਵਜੇ ਨਾ ਮੈਥੋਂ ਕੱਲੇ ਜਾਇਆ ਜਾਵੇ। ਤਾਇਆ ਬਣ ਕੇ ਤੂੰ ਵਗ ਜੀ, ਚਾਹੇ ਲੈ ਜੀ ਨਾਲ ਦਿਹਾੜੀਆ।
ਨਹੀਂ ਨਹੀਂ, ਆਪਣੇ ਤੋਂ ਨਹੀਂ ਜਾਇਆ ਜਾਂਦਾ ਭਾਈ, ਉਹੀ ਗੱਲ ਆ, ਬਾਪ ਨਿਕਲ ਗਿਆ, ਹੁਣ ਤੂੰ ਟਲੀ ਜਾਣਾਗਾ, ਮੈਂ ਨੇ ਦਿਨੇ ਫਿਰੀ ਜਾਂਦਾ, ਰਾਤ ਨੂੰ ਮੈਂ ਟੱਕਰਾਂ ਮਾਰੀ ਜਾਵਾਂ, ਕੀ ਗੱਲ ਭਾਈ?
ਉਹ ਤਾਇਆ ਫਿਰ ਤੈਨੂੰ ਵੀ ਪਤਾ ਘਰੇ ਨਹੀਂ ਕੋਈ ਹੋਣਾ।
ਆ ਕੀ ਗੱਲ, ਮੈਂ ਘਰੇ ਹੈਗਾ ਭਾਈ, ਮੈਂ ਬੰਦੇ ਹੀ ਨਹੀਂ ਹੈਗਾ ਹੈ।
ਤਾਇਆ ਦੇਖ, ਮੈਂ ਤੈਨੂੰ ਐਂ ਨਹੀਂ ਕਹਿੰਦਾ ਵੀ ਤੂੰ ਬੰਦਾ ਨਹੀਂਗਾ, ਸਾਰੀ ਕਬੀਲਦਾਰੀ ਸਾਰਾ ਘਰ ਤੇਰੇ ਸਿਰ ਤੇ ਹੈਗਾ, ਮੈਂ ਇਹ ਚੀਜ਼ ਨੂੰ ਮੰਨਦਾਗਾ, ਪਰ ਮੈਂ ਤਾਂ ਤੈਨੂੰ ਪਤਾ ਸੱਟ ਵੱਜੀ ਹੋਈ ਆ, ਨਾਲੇ ਰਾਤ ਦਾ ਟਾਈਮ ਆ, ਮੈਂ ਇਕੱਲਾ ਕਿੱਧਰ ਜਾਊਂਗਾ।
ਲੈ ਆ ਕਹਿੰਦਾ ਰਾਤ ਦਾ ਟਾਈਮ ਭਾਈ, ਜਦੋਂ ਬਾਰੀ ਰਾਤ ਦੇ ਲਾਉਣੀ ਪਊ, ਕਿਹੜਾ ਖੋਲ ਕੇ ਮੇਰੇ ਤਿੰਨ ਚਾਰ ਕੈਰਾਂ ਚ ਕਰਕੇ ਉੱਥੇ ਮੰਜਾ ਪਿਆ ਖੇਤ, ਉੱਥੇ ਪਾਈ ਜੀ ਤੂੰ ਹੈ।
ਉਹ ਤਾਇਆ ਤੈਨੂੰ ਪਤਾ ਫਿਰ ਐਂ ਕਿੱਥੇ ਪਿਆ ਜਾਂਦਾ ਹੈਗਾ, ਮੱਸਰ ਹੈਗਾ ਤਾਇਆ ਬਣ ਕੇ ਤੂੰ ਤਾਂ ਫਿਰ ਕਿਵੇਂ ਨਾਲੇ
ਮੱਸਰ ਦਾ ਨਹੀਂ ਲਿਆ ਭਾਈ, ਦੇਖ ਹੁਣ ਵਾਰੀ ਆ, ਵਾਰੀ ਤਾਂ ਫਿਰ ਲਾਉਣੀ ਪਊ ਉਹਨੂੰ ਕੰਜਰ ਨੂੰ, ਫਿਰ ਕਹਿੰਦਾ ਤੂੰ ਉਹੀ ਗੱਲ ਹੈ।
ਮੈਨੂੰ ਤਾਂ ਤਾਇਆ ਪਤਾ ਹੀ ਨਹੀਂ ਲੱਗਿਆ ਵੀ ਆਪਾਂ ਕਦੋਂ ਭੱਜ ਗਏ।
ਹਾਂ
ਨਹੀਂ ਮੈਂ ਉਹਨੂੰ ਕਹਿ ਦਿੰਦਾ ਵੀ ਜਾ ਕੋਈ ਦਿਹਾੜੀ ਦਾ ਇੰਤਜ਼ਾਮ ਕਰਕੇ ਜਾ, ਤੇ ਜਾ ਵੀ ਤੂੰ ਪਾਣੀ ਦਾ ਇੰਤਜ਼ਾਮ ਕਰਕੇ ਜਾ।
ਹਾਂ, ਵੀ ਤੂੰ ਕੱਲ ਨੂੰ ਵਗ ਜੀ ਭਾਈ, ਅੱਜ ਦਾ ਦਿਨ ਤੂੰ ਉਹੀ ਤਾਂ ਗੱਲ ਹੈ, ਬਾਰੀ ਦਾ ਕੰਮ ਹੈਗਾ।
ਮੈਨੂੰ ਤਾਂ ਕੋਈ ਭੋਰਾ ਬਿੜਕ ਵੀ ਨਹੀਂ, ਮੈਂ ਤਾਂ ਤੇਰੇ ਦੱਸੇ ਤੋਂ ਪਤਾ ਲੱਗਿਆ ਹੈਗਾ।
ਦੱਸੋ, ਇਹ ਕਿਹੜਾ ਦੱਸਦਾ ਕਿਸੇ ਨੂੰ? ਤੇਰੀ ਮਾਂ ਨੂੰ ਕਿਹੜਾ ਦੱਸ ਕੇ ਗਿਆ? ਐਂ ਤਾਂ ਬਈ ਲੜਾਈ ਰਹਿੰਦੀ ਹੈ ਫਿਰ, ਐਂ ਉਹ ਲੜਦੇ, ਉਹ ਵੀ ਸੱਚੀ ਲੜਦੀ ਹੈ।
ਉਹ ਬਸ ਤਾਂ ਯਾਰ, ਬਸ ਉਹ ਬੋਲ ਨਹੀਂ ਸਕਦੇ ਭਰਾਵਾ। ਜੇ ਕਹਿਣਾ ਮੈਂ ਤਾਂ ਫਿਰ ਮਾੜਾ ਵੱਜਦਾਗਾ, ਲੋਕ ਕਹਿਣਗੇ ਪਿਓ ਨੂੰ ਬੋਲਦਾ ਗਾ।
ਇਹ ਪਿਓ ਤਾਂ ਕਹਾਉਂਦੇ ਹੁੰਦੇ ਨੇ ਬਈ, ਫਿਰ ਕਹਿਣਾ ਹੀ ਪੈਂਦਾ ਹੈਗਾ।
ਮੈਂ ਤਾਂ ਤਾਇਆ ਸਾਰਾ ਦਿਨ ਕੁੱਤ ਕਲੇਸ਼ 'ਚ ਰਹਿਣਾ ਹੈਗਾ। ਨਾਲੇ ਆ ਮੇਰੀ ਮਾਂ ਆ ਮੇਰੇ ਘਰ ਵਾਲੇ ਨੂੰ 24 ਘੰਟੇ ਲੜੀ ਜਾਂਦੀ ਰਹਿੰਦੀ ਹੈਗੀ। ਆ ਪਤਾ ਨਹੀਂ ਤੂੰ ਚਾਹ ਚੂ ਮੰਗੀ ਹੋਣੀ ਹੈ ਕਿਤੇ, ਮਾੜਾ ਮੋਟਾ ਪਹਿਲਾਂ ਆ ਗਿਆ ਹੋਣਾ ਅਗੇ, ਹਾਂ ਹਾਂ ਤੂੰ ਚਾਹ ਨਹੀਂ ਕਰਕੇ ਨਹੀਂ ਦਿੱਤਾ ਇਹਨੂੰ। ਉਹ ਕਹਿੰਦੀ ਵੀ ਚੱਲ ਮੈਂ ਥੱਕੀ ਥੁੱਕੀ ਹੈਗੀ, ਵੀ ਚੱਲ ਵੀ 2 ਦਾ ਟਾਈਮ ਹੁੰਦਾ, ਵੀ ਮੈਨੂੰ ਪਤਾ ਵੀ ਤਾਇਆ 2 ਵਜੇ ਚਾਹ ਪੀਂਦਾ, ਵੀ ਮੈਂ 2 ਵਜੇ ਕਰਕੇ ਫੜਿਆ ਹੂੰ ਚਾਹ।
ਉਹ ਮੈਂ ਕਿਹਾ ਤੀ ਮਾਂ ਤੂੰ ਟਕਾਈ ਨਾਲ ਕਹੀ ਦੇ ਜਵਾਕਾਂ ਨੂੰ, ਉਹੀ ਗੱਲ ਹੈ, ਜੇ ਇਹੀ ਰੁੱਸ ਕੇ ਬਾਗੀ ਮੁੜ ਕੇ ਝਾਕਾਂਗੇ ਆਲਾ ਦਾਲਾ ਹੈ। ਪਹਿਲਾਂ ਕੰਜਰਾ ਤੇਰੇ ਤਾਂ ਮਸਾਂ ਹੋਇਆ ਹੈ, ਇਹ ਮੇਰੇ ਕਰਕੇ ਹੋ ਗਿਆ, ਨਹੀਂ ਤੈਨੂੰ ਪਤਾ 2-2.5 ਕਿੱਲਿਆਂ ਤੇ ਕੌਣ ਖੜਦਾ ਅੱਜ ਕੱਲ੍ਹ?
ਉਹ ਫਿਰ ਤਾਇਆ ਮੈਂ ਉਹੀ ਤਾਂ ਗੱਲ ਕਰਦਾ ਗਾ ਵੀ ਨਰਮਾ ਵਿਚਾਰੀ, ਉਹ ਪਹਿਲਾਂ ਮੈਨੂੰ ਦੱਸ ਕੇ ਹਟੀ ਹੈ, ਕਹਿੰਦੀ ਮੈਨੂੰ ਮਸ਼ੀਨ ਤੇ ਕਹਿੰਦੀ ਕੱਪੜੇ ਨਹੀਂ ਧੋਣ ਦਿੰਦੀ।
ਹੈਂ?
ਮੈਂ ਕੀ ਗੱਲ ਹੈ, ਕਾਹਦੇ ਵਾਸਤੇ ਲੈਂਦੇ? ਸੁੱਖ ਵਾਸਤੇ ਲੈਂਦੀਆਂ ਨੇ ਆਪਾਂ ਚੀਜ਼ਾਂ।
ਉਹੀ ਤਾਂ ਗੱਲ ਹੈ ਵੀ ਦੱਸ।
ਹੁਣ ਪਾਪੇ ਨੂੰ ਕਹਿਣਾ ਮੈਂ, ਪਾਪਾ ਤਾਂ ਕੋਈ ਮੇਰੀ ਗੱਲ ਸੁਣਦਾ ਨਹੀਂ, ਨਾ ਉਹ ਸਮਝੇ, ਉਹਦਾ ਫਿਰ ਆਪਦਾ ਬਾਹਰ ਵਗ ਜਾਂਦਾ, ਉਹਨੂੰ ਐ ਵੀ ਜੋ ਮਰਜ਼ੀ ਕੁਛ ਹੋਈ ਜਾਵੇ। ਹੁਣ ਜੇ ਮਾਂ ਨੂੰ ਸਮਝਾਉਂਦਾ, ਮਾਂ ਮੈਨੂੰ ਐ ਕਹਿੰਦੀ ਹਾਂ ਤੂੰ ਮੈਨੂੰ ਪੁੱਠਾ ਬੋਲਦਾਗਾ।
ਉਹ ਤਾਂ ਭਾਈ ਉਸਨੇ ਤਾਂ ਘਰ ਖਰਾਬ ਕਰ ਰੱਖਿਆ, ਤੀਜੇ ਦਿਨ ਚੜਿਆ ਰਹਿੰਦਾ, ਤੀਜੇ ਦਿਨ ਨਹੀਂ ਚੜਿਆ ਰਹਿੰਦਾ ਹੈ। ਤਾਇਆ ਸਾਲਾ ਸਾਰੀ ਉਮਰ ਤਾਇਆ ਦੱਸ ਕੀ ਕਰੀ ਜਾਵੇ ਕੀ ਨਾ ਕਰੀ ਜਾਵੇ, ਦੋ ਦੋ ਘਰ ਸੰਭਾਲ ਕੇ ਨੇ ਤਾਏ ਨੂੰ। ਹੈਂ?
ਉਹ ਤਾਇਆ ਫਿਰ ਹੁਣ ਦੱਸ ਕਰਿਆ ਵੀ ਕੀ ਜਾਵੇ। ਮੈਂ ਤਾਂ ਕਿੰਨੀ ਵਾਰੀ ਕਿਹਾ ਵੀ ਜਦੋਂ ਆਪਾਂ ਪਸ਼ੂ ਪੰਡਾ ਵੇਚੀ ਬੈਠੇ, ਦੇਖੀ ਜੋ ਬਾਹਨ ਠੇਕੇ ਤੇ ਲਾ ਦੋ, ਆਹ ਸੰਦ ਸੇ ਦਾ ਹੈਗਾ ਜਿਹੜਾ ਭਾਈ ਮਸ਼ੀਨਾਂ ਮਸ਼ੂਨਾਂ ਛੱਡੋ ਖੜਾ ਇਹਨਾਂ ਦਾ ਬਸ ਇਕੱਲੇ ਤੋਂ।
ਛੱਡ ਕੇ ਕਿਵੇਂ ਟਾਈਮ ਪਾਸ ਹੋਊ? ਪਸ਼ੂ ਵੀ ਇਹਨਾਂ ਨੇ ਬਕਾਏ ਨੇ ਕੰਜਰਾਂ ਨੇ, ਮੈਂ ਤਾਂ ਉਹ ਵੀ ਰੱਖ ਕੇ ਰਾਜੀ ਦੀ ਹੈਂ, ਜਿਹਾ ਜਿਹਾ ਹੈਗਾ ਦੀ ਫਿਰਦਾ ਸੀ ਬਾਗਲ ਜੀ ਉੱਥੇ ਪੈਂਦਾ ਸੀ ਭਾਈ ਲਵੇ।
ਉਹ ਤਾਇਆ ਫਿਰ ਰੌਲਾ ਤਾਂ ਹਰੇ ਚਾਰੇ ਦਾ ਔਖਾ ਸੀ, ਤੂੰ ਲੌਂਕਦਾ ਫਿਰਦਾ, ਪਹਿਲਾਂ ਖੇਤ ਕੰਮ ਕਰਦਾ, ਫਿਰ ਉਧਰੋਂ ਹਰਾ ਚਾਰਾ ਵੱਢ ਕੇ ਲਿਆਉਂਦਾ ਅੱਕਿਆ ਥੱਕਿਆ। ਉਹ ਗੱਲ ਆ ਵੀ ਨਾ ਫਿਰ ਮੈਥੋਂ ਮੇਰਾ ਆਪਾਂ ਤੈਨੂੰ ਪਤਾ ਜਮਾਂ ਡੱਕੇ ਨਹੀਂ ਤੋੜਦਾ, ਆਪਾਂ ਦੋਨੇ ਘੁਲਦੇ ਜਿਹੜੇ ਮਾੜਾ ਮੋਟਾ ਘੁਲਦੇ ਆ। ਉਹ ਫਿਰ ਮੌਕੇ ਤੇ ਜਿਹੜੀ ਮਸ਼ੀਨ ਹੁੰਦੀ ਆ, ਮੈਂ ਗਾਹਾਂ ਉਹ ਕਹਿੰਦਾ ਮਸ਼ੀਨ ਮਗਰ ਤੁਰ ਪੈਂਦਾ ਗਾ ਲੈ ਕੇ ਆ ਵੀ ਐਂ ਚੱਲ ਚਾਰ ਪੈਸੇ ਬਣ ਜਾਣਗੇ, ਜਦੋਂ ਸੰਦ ਲਈ ਖੜੇ ਆਂਗੇ।
ਉਹੀ
ਕੋਈ ਉਹ ਨਹੀਂ ਐ ਨਹੀਂ ਵੀ ਸ਼ੁਕਰ ਨੂੰ ਉਹਨਾਂ ਨਾਲ ਹੀ ਵਗ ਜੇ, ਡਰਾਈਵਰਾਂ ਨਾਲ ਹੀ ਵਗ ਜਾ ਕਰੇ।
ਕੰਮ ਕਰਦੇ ਨੇ ਪਸ਼ੂ ਵੇਚਣੇ ਜਦ ਉਹ ਦੇਖ ਲੈ ਭਾਈ ਤੇਰੇ ਸਹੁਰੇ ਨੇ ਕਿੰਨੇ ਕਣਤਾਏ ਨੇ, ਉਹ ਬੁੜ ਬੁੜ ਕਰੀ ਹੈਗੀ ਹੁੰਦੀ ਹੈ ਅਗਲੇ ਨੂੰ ਵੀ ਉਹੀ ਗੱਲ ਹੈ, ਘਰ ਪਰਿਵਾਰ ਦੇਖ ਕੇ ਰਿਸ਼ਤਾ ਕਰਿਆ ਦੀ।
ਹੁਣ ਫਿਰ ਕੀਤਾ ਸੀਗਾ। ਹੁਣ ਭਈ ਜਿਹੜੀ ਮੇਰੇ ਘਰ ਵਾਲੀ ਤੈਨੂੰ ਪਤਾ ਹੋਊਗਾ, ਉਹ ਵੀ ਕਲੇਸ਼ ਕਰਦੀ ਹੈ ਕਿ ਮਾੜੀ ਮਾੜੀਆਂ ਗੱਲਾਂ ਤੇ।
ਹਾਂ,
ਉਹਨੂੰ ਮੈਂ ਕਿਹਾ ਦੇਖ ਵੀ ਉਦੋਂ ਸਾਰੀ ਗੱਲ ਖੋਲੀ ਸੀ ਵੀ ਤਾਇਆ ਵੀ ਹੈਗਾ, ਤਾਏ ਨੂੰ ਵੀ ਰੋਟੀ ਟੁੱਕ ਦੇਣਾ ਪਊਗਾ, ਜੇ ਟਾਈਮ ਤੇ ਚਾਹ ਪਾਣੀ ਦੇਣਾ ਪਊ, ਇਹਦਾ ਇਹ ਨਹੀਂ ਮਤਲਬ ਵੀ ਤੂੰ ਪੁੱਠਾ ਸਿੱਧਾ ਬੋਲਿਆ। ਉਹ ਕਹਿੰਦੀ ਮੈਂ ਤਾਂ 10 ਮਿੰਟ ਉਹ ਬੈਠੀ ਸੀ, ਕਹਿੰਦੀ ਮਾਂ ਮੈਨੂੰ ਅੱਗੇ ਪੁੱਠਾ ਸਿੱਧਾ ਬੋਲਣ ਲੱਗ ਗਈ।
ਚੱਲ
ਕਹਿੰਦਾ ਹੁਣ ਦੱਸ ਕੀ ਕਰਿਆ ਜਾਵੇ, ਦੱਸ ਕਿਹਨੂੰ ਸਮਝਾਈਏ, ਕਿਹਨੂੰ ਮਾੜਾ ਕਹੀਏ।
ਉਹੀ ਗੱਲ ਹੈ ਬਈ, ਪੁੱਠਾ ਤਾਂ ਬੋਲਦੀ ਐ ਵੀ ਘੱਟ ਨਹੀਂ ਹੈਗੀ। ਉਹੀ ਗੱਲ ਹੈ, ਜਿਹੜੇ ਆਡੇ ਉਹਦੇ ਨਾਲ ਲੱਗਦੇ ਸੀ ਉਹੀ ਨੂੰਹ ਨਾਲ, ਪਰ ਉਹ ਗੱਲ ਆ ਪਹਿਲੀਆਂ ਪੁਰਾਣੀਆਂ ਦੀ ਯਾਰ, ਹੁਣ ਵਾਲਿਆਂ ਨੂੰ ਉਹੀ ਗੱਲ ਆ ਭੁੱਸ ਪੈ ਜਾਂਦਾ ਗਾਹਾਂ ਕੱਲ ਨੂੰ ਗੁੱਤ ਨਹੀਂ ਫੜੂਗੀ ਹੈ, ਸੋਹਣਾ ਲੱਗੂਗਾ ਫਿਰ।
ਤਾਂ ਫਿਰ ਹੋਰ ਕੀ ਕਹਿਣੇ ਹੈਗੇ ਆਈ। ਮੈਂ ਉਹੀ ਤਾਂ ਗੱਲ ਕਰਦਾ, ਫਿਰ ਐਂ ਕਰ ਚੱਲ ਦੇਖੀ, ਫਿਰ ਮੈਂ ਉਹਨੂੰ ਆਪਣੇ ਲਾਭੇ ਕੋਲੇ ਜਾਇਆ ਹੋਣਾਗਾ, ਉਹਨੂੰ ਕਹਿ ਦੂੰ 2 ਘੰਟੇ ਵਗ ਜੂ ਖੇਤ ਪਾਣੀ ਲਾਇਆ ਹੋਊਗਾ।
ਹਾਂ ਚੱਲ ਕੋਈ ਨਾ, ਤੂੰ ਲਾਭੇ ਨੂੰ ਲੈ ਜਾ ਭਾਈ, ਖਰ ਜਵਾਬ ਨਹੀਂ ਦਿੰਦਾ ਉਹ, ਨਾਲ ਰਹੀ ਅਗਲੇ ਨੂੰ, ਕਿਉਂ ਨੀਂਦ ਆ ਜਾਂਦੀ, ਅੱਖ ਲੱਗ ਜਾਂਦੀ ਕਈ ਵਾਰੀ, ਪਾਣੀ ਟੁੱਟ ਜੇ, ਤੂੰ ਵਿੱਚ ਨਾ ਵੜੀ, ਅਗਲੇ ਤੋਂ ਕਹਿ ਕੇ ਨੱਕਾ ਪੱਕਾ ਜਿਹੜਾ ਹੈਗਾ ਕਰਾ ਦੀ।
ਹਾਂ ਚੱਲ ਠੀਕ ਆ ਤਾਇਆ, ਮੈਂ ਚੜਾ ਲਿਆਉਂਗਾ ਉਹਨੂੰ, ਜੇ ਨਾ ਮੇਰੇ ਸਿਰੇ ਚੜਾ ਨੂੰ ਤਾਇਆ ਬਣ ਕੇ ਕਿਤੇ ਇਹ ਨਾ ਹੋਵੇ ਤੂੰ ਦੋਨੇ ਘਰਾਂ 'ਚ ਤੁਰਿਆ ਫਿਰੇ ਰਾਤ ਨੂੰ, ਇੱਥੇ ਨਿਗਾਹ ਰੱਖੀ, ਤੈਨੂੰ ਬਸ ਚੋਰ ਚੱਪੇ ਬਾਹਲੇ ਫਿਰਦੇ ਨੇ।
ਨਹੀਂ ਨਹੀਂ, ਮੈਂ ਕੀ ਕਾਮਲਾ ਕੰਜਰ ਦਾ, ਮੈਂ ਨਾ ਇੰਚ ਨਹੀਂ ਹਿਲਦਾ ਹੈ।
ਉਹੀ ਗੱਲਾਂ, ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰਿਆ ਕਰਦੇ। ਮੈਂ ਕਿੱਥੇ ਜਾਣਾ ਹੁਣ ਜਦੋਂ ਬਈ ਕੋਈ ਹੈ ਹੀ ਨਹੀਂ ਘਰੇ।
ਕੀ ਕਰੀ ਜਾਂਦੀ ਆ?
ਭਾਂਡੇ ਮਾਂਜੀ ਜਾਂਦੀ ਸੀ।
ਚਲ ਮੈਂ ਤੈਨੂੰ ਐ ਕਹਿੰਦਾ ਸੀਗਾ।
ਹਾਂਜੀ।
ਤੇ ਮੈਂ ਪਾਣੀ ਦੀ ਵਾਰੀ ਸੀ ਨਾ ਆਪਣੀ ਅੱਜ।
ਅੱਛਾ।
ਤੇ ਮੈਂ ਤਾਂ ਜਾਨਾ ਦਿਹਾੜੀਏ ਦਾ ਪਤਾ ਲੈਣ, ਕਿਉਂਕਿ ਮੇਰੇ ਤਾਂ ਫਿਰ ਉਂਗਲਾਂ ਉਂਗਲਾਂ ਸੱਟ ਜੀ ਵੱਜੀ, ਮੇਰੇ ਤੋਂ ਨਹੀਂ ਲੱਗਣਾ ਪਾਣੀ। ਤੇ ਪਹਿਲਾਂ ਮੈਂ ਤਾਏ ਨੂੰ ਕਿਹਾ ਸੀਗਾ ਵੀ ਤੂੰ ਵਗ ਜਾਂਦਾ ਪਾਣੀ ਲਾਉਣਾ, ਉਹ ਕਹਿੰਦਾ ਮੈਥੋਂ ਨਹੀਂ ਲੱਗਦਾ, ਕਹਿੰਦਾ ਮੇਰੇ ਤਾਂ ਵੀ ਗਿੱਟੇ ਗੋਡੇ ਦੁਖਦੇ ਨੇ, ਕਹਿੰਦਾ ਨਾ ਰਾਤ ਨੂੰ ਐਂ ਬੱਟਾਂ ਤਿਲਕਦਾ ਫਿਰੂੰ ਕਹਿੰਦਾ।
ਹਾਂ। ਅੱਛਾ। ਅੱਛਾ।
ਤੇ ਮੈਂ ਤੈਨੂੰ ਇਹ ਗੱਲ ਕਹਿਣਾ, ਮੈਂ ਕਿਹਾ ਮਾੜੀ ਮੋਟੀ ਘਰ ਦੀ ਬਿੜਕ ਰੱਖੀ ਸੀਗਾ, ਕਦੇ ਬੇਸਲੇ ਹੋ ਕੇ ਸੌਂ ਜਾਓ ਤੇ ਮੁੜ ਕੇ ਇੱਥੇ ਕੋਈ ਅਗਲਾ ਚੀਜ਼ਾਂ ਚੱਕ ਕੇ ਲੈ ਜਾਣ ਲੋਕ।
ਲੈ ਮੈਂ ਕਿ ਹੁਣ ਬਾਹਰ ਪਾਉਂਗੀ ਰਾਤ ਨੂੰ?
ਉਹ ਫਿਰ ਬੰਦਾ ਊਂ ਬਿੜਕ ਤਾਂ ਰੱਖਦਾ ਨਾ ਮਾੜਾ ਮੋਟਾ ਖੜਕੇ ਦੜਕੇ ਦੀ।
ਬਿੜਕ ਤਾਂ ਫਿਰ ਮੈਂ ਹੁਣ ਕਿਵੇਂ ਰੱਖਾਂ ਰਾਤ ਨੂੰ? ਅੱਧੀ ਰਾਤ ਨੂੰ ਤਾਂ ਇੱਥੇ ਬੈਠੀ ਰਹੂੰਗੀ ਦੱਸ ਮੈਂ। ਤੁਸੀਂ ਸ਼ਾਮ ਨੂੰ ਆ ਜਿਓ।
ਉਹ ਚੱਲ ਉਹ ਤਾਂ ਮੈਂ ਗੇੜਾ ਮਾਰ ਕੇ ਜਾਊਂਗਾ। ਦੇਖ 2 ਵਜੇ ਪਾਣੀ ਵੜਾ ਆਉਂਦੇ ਆ, 2 ਵਜੇ ਤਾਂ ਮੈਂ ਆਜੂ, 12 ਕੁ ਵਜੇ ਤੱਕ ਕਿੱਡੀ ਗੱਲ ਜਾਗਦੀ ਬੈਠੀ ਰਹੇਂਗੀ, ਟੀਵੀ ਦੇਖੀ ਮੋਬਾਈਲ ਦੇਖੀ ਜਾਈਂ।
ਹੂੰ।
ਨਾਲੇ
ਕਿਉਂ ਬਈ, ਮੰਮੀ ਨੂੰ ਕਹਿ ਜਾਓ ਤੁਸੀਂ, ਬੈਠ ਜਾਊਗੀ, ਨਾਲੇ ਵੱਡੀ ਹੈਗੀ ਉਹ।
ਓਏ ਉਹਦਾ ਕੀ ਪਤਾ ਯਾਰ, ਐਂ ਤਾਂ ਹੁਣ ਤਾਇਆ ਵੀ ਹੋਊਗਾ ਘਰੇ, ਗੱਲ ਕਰਨ ਨਹੀਂ ਪਤਾ ਸੌਂ ਸੂ ਜਾਣਾ ਹੋਰ।
ਨਾਲੇ ਤੈਨੂੰ ਅੱਛਾ, ਉਹ ਸਿਆਣੇ ਤਾਂ ਸੌਂ ਜਾਣਗੇ, ਮੈਨੂੰ ਨਿਆਣੀ ਨੂੰ ਨੀਂਦ ਨਹੀਂ ਆਉਂਦੀ ਹੈਗੀ ਹੈ।
ਉਹ ਚੱਲ ਫੇਰ ਕੀ ਹੁੰਦਾਗਾ, ਮੈਂ ਤੈਨੂੰ ਗੱਲ ਕਹੀ ਐ, ਮੈਂ ਤਾਂ ਊਂ ਤੈਨੂੰ ਦੱਸਿਆਗਾ ਵੀ ਰੋਟੀ ਬਣਾ ਦਿਓ ਦੋ ਬੰਦਿਆਂ ਦੀ, ਤਾਏ ਹੱਥ ਭੇਜ ਦਿਓ।
ਰੋਟੀ ਤਾਂ ਬਣਾ ਦੂੰਗੀ, ਕੋਈ ਚੱਕਰ ਨਹੀਂ ਹੈਗੇ ਆ। ਮੈਂ ਤਾਂ ਐਂ ਕਹਿੰਦੀ ਸੀਗੀ ਮੰਮੀ ਜੇ ਤੁਸੀਂ ਵਗ ਗਏ ਨਹੀਂ ਪਤਾ ਮੇਰੇ ਨਾਲ ਬੋਲੀ ਜਾਵੇ।
ਫਿਰ ਹੁਣ ਤਾਂ ਪਾਣੀ ਛੱਡ ਦਈਏ, ਪਾਣੀ ਤਾਂ ਲਾਉਣਾ ਪਊਗਾ ਹੁਣ ਤਾਂ ਇਹਦਾ ਜਵਾਬ ਦੇ ਨਾ, ਇਕੱਲੇ ਦਿਹਾੜੀ ਨੂੰ ਛੱਡ ਸਕਦੇ ਹਾਂ ਖੇਤ ਬੀਬੀ, ਇਕੱਲਾ ਦਿਹਾੜੀ ਅਗਲਾ ਆਖੂ ਮੈਨੂੰ ਕੀ ਲੋੜ ਅੱਧੀ ਰਾਤ ਨੂੰ ਤੁਰਨ ਦੀ, ਨਾਲ ਤਾਂ ਦੇਖ ਜਾਣਾ ਪਊਗਾ।
ਡੈਡੀ ਕਦੋਂ ਆਊਗਾ?
ਉਹਦਾ ਮੈਨੂੰ ਤਾਂ ਦੱਸ ਕੇ ਵੀ ਨਹੀਂ ਗਿਆ ਕਿੱਥੇ ਗਿਆ, ਮੈਨੂੰ ਤਾਂ ਆਪ ਤਾਏ ਨੇ ਦੱਸਿਆ, ਕਹਿੰਦਾ ਪਤਾ ਨਹੀਂ ਕਿੱਧਰ ਭੱਜ ਗਿਆ ਧਰਨੇ ਧੁਰਨੇ ਤੇ।
ਮੈਨੂੰ ਤਾਂ ਆਪ ਨੀ ਦੱਸ ਕੇ ਗਿਆ ਹੈਗਾ ਡੈਡੀ।
ਉਹ ਚਲ ਉਹਦਾ ਤਾਂ ਆਪਾਂ ਨੂੰ ਪਤਾ ਹੀ ਹੈ ਯਾਰ ਕਿੰਨਾ ਕੰਮ ਕਰਦਾ ਕਿੰਨਾ ਕੁ ਨਾ।
ਨਹੀਂ ਚੱਲ ਫੇਰ ਵੀ ਘਰੇ ਮੈਨੂੰ ਸੁੱਖ ਤਾਂ ਹੈਗਾ ਉਹਦਾ, ਜੇ ਕੁਛ ਮੰਮੀ ਬੋਲਦੀ ਹੈਗੀ ਚੁੱਪ ਕਰਾ ਦਿੰਦਾ ਹੁੰਦਾ ਉਹ, ਹੋਰ ਨੀ ਕੋਈ ਚੁੱਪ ਕਰਾਉਂਦਾ ਹੁੰਦਾ।
ਓਏ ਓਏ ਬਸ ਕੀ ਚੁੱਪ ਕਰਾ ਆਂਦਾਗਾ, ਤੂੰ ਬੋਲੀ ਨਾ, ਬਸ 2 ਘੰਟੇ ਦੀ ਗੱਲ ਆ ਯਾਰ, ਹੋਰ ਸਮਝੀ ਦੀ ਹੁੰਦੀ ਗੱਲ।
ਮੈਂ ਤਾਂ ਕੀ ਬੋਲਣਾ ਹੈ, ਆਪੇ ਛਿੜੀ ਜਾਂਦੀ ਹੈ, ਫਿਰ ਤਾਂ ਬੋਲਣਾ ਪੈਂਦਾ ਹੀ ਹੈ।
ਚੱਲ ਚੰਗਾ, ਨਾਲੇ ਚਾਹ ਘੁੱਟ ਬੰਨ੍ਹਦੀ।
ਹੋਰ ਮੈਂ ਅੰਦਰ ਲੁੱਕ ਕੇ ਤੇ ਬੈਠ ਨਹੀਂ ਸਕਦੀ ਹੈਗੀ।
ਚੱਲ ਛੱਡ ਪਰਾਂ ਜਿਹੜੀਆਂ ਗੱਲਾਂ, ਤੂੰ ਆਦਾ ਕਮਰੇ 'ਚ ਵੜ ਕੇ ਪਈ ਜੀ ਬਸ, ਕੋਈ ਨਾ ਆਪੇ ਤਾਇਆ ਹੈਗਾ, ਤਾਇਆ ਪੈਟ ਪਿਆ ਰਹੂ ਬਾਹਰ ਖੜੇ।
ਚਾਹ ਚਾਹ ਪਾਵਾਂ ਸਾਨੂੰ?
ਮੈਂ ਹੁਣ ਤੱਕ ਜਾਨਾ ਲਾਭੇ ਕੋਲੇ ਪਤਾ ਲੈ ਕੇ ਆਉਣਾ ਦਿਹਾੜੀ ਇਹਦਾ, ਤੇ ਤੂੰ ਆਥਣ ਦਾ ਚਾਹ ਘੁੱਟ ਬੰਨ੍ਹਦੀ, ਦੋ ਜਣੇ ਦੀ ਰੋਟੀ ਨਾਲੇ ਵਧੀਆ ਸਬਜ਼ੀ ਬਣਾ ਦੀ, ਜੇ ਤਾਂ ਤਾਇਆ ਫੜਾਉਣਾ ਆਇਆ ਤਾਂ ਠੀਕ ਹੈ, ਨਹੀਂ ਮੈਨੂੰ ਤੂੰ ਕਰਦੀ ਫੋਨ, ਮੈਂ ਫੜ ਕੇ ਲੈ ਜਾਊਂਗਾ।
ਅੱਛਾ। ਹਾਂ। ਹੂੰ। ਠੀਕ ਹੈ, ਚੱਲ ਤਾਂ ਹੁਣ ਪੁੱਛ ਲੂੰਗੀ ਤਾਏ ਨੂੰ ਜੇ ਤਾਂ ਮੰਨੂਗਾ।
ਹਾਂ ਪਰ ਜੇ ਨਾ ਮੰਨੇ ਮੈਨੂੰ ਫੋਨ ਕਰਦੀ ਵੀ ਕਲੇਸ਼ ਨਾ ਕਰੀ ਜੀ ਕਿਤੇ ਮਾਂ ਨੂੰ।
ਮੈਨੂੰ ਕਲੇਸ਼ ਕਰਨ ਦੀ ਕੀ ਜ਼ਰੂਰਤ ਪੈਂਦੀ ਹੈ? ਨਾਲੇ ਤੁਹਾਨੂੰ ਪਤਾ ਹੈ ਮੈਂ ਬਾਹਲਾ ਬੋਲਦੀ ਵੀ ਨਹੀਂ ਹੁੰਦੀ ਹੈਗੀ, ਜੇ ਬੋਲੇ ਤਾਂ ਬੋਲਦੀ ਹੈਗੀ, ਨਹੀਂ ਮੈਨੂੰ ਤਾਂ ਕੀ ਲੋੜ ਪੈਂਦੀ ਹੈ ਮੰਮੀ ਨਾਲ ਬੋਲਣ ਦੀ ਬਾਹਲਾ।
ਚੱਲ ਕੋਈ ਨਾ, ਹੁਣ ਸਿਰ ਸੁਰ ਦੁਖਣੋਂ ਹਟ ਗਿਆ ਕਿ ਗੋਲੀ ਲਿਆ ਕੇ ਦੇਵਾਂ ਉਹ ਡਾਕਟਰ ਤੋਂ?
ਨਾ ਸੈੱਟ ਹੈ ਹੁਣ ਤਾਂ।
ਚੱਲ ਠੀਕ ਹੈ, ਐਵੇਂ ਨਾ ਬੋਲੀ ਜਾਇਆ ਕਰ, ਫਿਰ ਬਾਹਲਾ ਸਿਰ ਦੁਖਣ ਲੱਗ ਜਾਂਦਾ ਗਾ, ਫਿਰ ਤੈਨੂੰ ਪਤਾ ਫਿਰ ਬਿਮਾਰ ਹੋ ਕੇ ਪੈ ਜਾਏਂਗੇ।
ਮੈਂ ਤਾਂ ਇਹ ਕਹਿੰਦੀ ਸੀ ਚਾਹ ਫਿਰ ਬੇਹੀ ਹੋ ਜੂਗੀ, ਪੀ ਜਾਂਦੇ ਹੁਣ ਦੋ ਘੁੱਟਾਂ।
ਛੱਡ ਪਰਾਂ ਤੇ ਆਪ ਜਾ ਹੋਣਾ ਪਿਆ ਹੈਗਾ ਕਿੱਥੇ।
ਲੈ ਫਿਰ ਕਰਵਾਈ ਕਾ ਤੁਸੀਂ ਚਾਹ ਇੰਨੀ ਇੰਨੀ ਕਰਕੇ ਡੇਗ ਦਿੰਨੀ ਆ ਮੈਂ, ਕੋਈ ਪੀਂਦਾ ਹੀ ਨਹੀਂਗਾ।
ਉਹ ਚੱਲ ਕੋਈ ਨਾ, ਫਿਰ ਆ ਕੇ ਪੀ ਲੂੰ, ਜੇ ਮੇਰੇ ਨਾਲ ਲਾਭਾ ਆ ਗਿਆ ਫਿਰ ਉਹ ਵੀ ਪੀਊ ਘੁੱਟ, ਉਦੋਂ ਤੱਤੀ ਕਰਕੇ ਪੀ ਲਾਂਗੇ, ਫਿਰ ਕਿੱਡੀ ਗੱਲ ਹੈਗੀ।
ਫਿਰ ਹੋਰ ਕਰ ਦੂੰਗੀ ਉਹਨਾਂ ਵਾਸਤੇ ਤਾਂ, ਉਹਨਾਂ ਨੂੰ ਬੇਹੀ ਚਾਹ ਥੋੜੀ ਪਿਆਉਣੀ ਆ।
ਚੱਲ ਫਿਰ ਪਾ ਦੇ ਕੋਈ ਨਾ, ਪਾ ਦੇ ਘੁੱਟ।
ਜਾ ਲਿਆਉਂਦੀ ਆ ਮੈਂ, ਚੱਲ ਇੰਨੇ ਬੈਠ ਜਾਓ ਅੰਦਰ।
ਹਾਂ ਧੋਲਾ ਭਾਂਡੇ ਭੁੰਡੇ, ਚੱਲ ਕੋਈ ਨਾ।
ਹਾਂ,
ਸਬਜ਼ੀ ਸੁਬਜ਼ੀ ਨਾ ਚ ਲੈ ਕੇ ਆਉਣੀ ਪਈ ਆ ਘਰੇ ਕਿ ਨਾ?
ਸਬਜ਼ੀ ਵਾਲਾ ਭਾਈ ਆਊਗਾ ਇੱਥੇ, ਉੱਥੇ ਲੈ ਲੂੰਗੀ।
ਚੱਲ ਲੈ ਲਿਓ ਫਿਰ ਦੇਖ ਕੇ ਚੰਗਾ ਆਪ ਹੀ।
ਚੰਗਾ।
ਹਾਂ।
ਮੰਮੀ।
ਹਾਂ।
ਐ ਕਰਿਓ, ਆ ਤੁਸੀਂ ਆਲੂ ਚੀਰ ਦੋ, ਮੈਂ ਚੌਲੇ ਚੀਰਦੀ ਆਂਗੀ। ਉਹਨਾਂ ਤੇ ਟਾਈਮ ਲੱਗ ਜੂਗਾ, ਬਰੀਕ ਬਰੀਕ ਨੇਗੇ ਬਾਹਲੇ।
ਕਿਉਂ, ਚਟਣੀ ਰਗੜੀ ਤਾਂ ਪਈ ਆ, ਉਹਦੇ ਨਾਲ ਖਾ ਲਓ।
ਉਹ ਦਿਹਾੜੀ ਆਉਣਗੇ ਮੰਮੀ, ਉਹਨਾਂ ਵਾਸਤੇ ਬਣਾਉਣੀ ਹੈ ਸਬਜ਼ੀ।
ਕਿਉਂ, ਦਿਹਾੜੀਏ ਨਾ ਪਰਾਉਣੇ ਤਾਂ ਨਹੀਂ, ਚਟਨੀ ਨਾਲ ਨਹੀਂ ਖਾਧੀ ਜਾਣੀ ਉਹਨਾਂ ਤੋਂ?
ਚਟਣੀ ਨਾਲ ਕਿੱਥੇ ਖਾ ਲੈਣਗੇ ਰੋਟੀ? ਤੂੰ ਖਾ ਲੇਂਗੀ ਪਹਿਲਾਂ ਚਟਣੀ ਨਾਲ।
ਮੈਥੋਂ ਨਹੀਂ ਹੁੰਦਾ ਬਾਈ, ਆਪਦੇ ਆਪ ਹੀ ਚੀਰ ਲਓ, ਮੈਂ ਨੌਕਰ ਨਹੀਂ ਲੱਗੀ ਨਾ ਦਿਹਾੜੀਆਂ ਦੀ ਨਾ ਤੁਹਾਡੀ।
ਕਹੀ ਜੀ ਮੰਮੀ, ਬੈਠੀ ਬੈਠੀ ਤਾਂ ਕੰਮ ਕਰ ਸਕਦੀ ਆ, ਉਹ ਤਾਂ ਕਹਿੰਦੀ ਮੈਂ ਠੋਰਾ ਠਾਰੀ ਕਰਦੀ ਹੁੰਨੀ ਆ ਬੈਠੀ ਬੈਠੀ। ਫਿਰ ਆਲੂ ਵੀ ਨੀ ਚੀਰ ਸਕਦੀ ਹੈਗੀ।
ਹੁਣ ਨਹੀਂ ਮੈਥੋਂ ਹੁੰਦਾ, ਮੈਂ ਤਾਂ ਚਟਣੀ ਰਗੜਤੀ ਸੀਗੀ, ਮੈਥੋਂ ਨਹੀਂ ਹੁੰਦਾ ਭਾਈ।
ਉਹ ਤਾਂ ਤੇ ਆਪਦੇ ਵਾਸਤੇ ਰਗੜੀ ਤੇ ਇੰਨੀ ਕੁ, ਉਹਦੇ ਨਾਲ ਤਾਂ ਕਿਤੇ ਸਾਰੇ ਦਿਹਾੜੀਏ ਨੇ ਰੱਜ ਜਾਣਾ।
ਹਾਂ, ਮੈਂ ਤਾਂ ਰੱਜੀ ਉਹ ਚ ਪਾਣੀ ਪਾ ਲਾ, ਵਧਾ ਲੈ, ਤੜਕਾ ਲਾ ਲਾ।
ਚਟਣੀ 'ਚ ਪਾਣੀ ਕੌਣ ਪਾਉਂਦਾ ਹੁੰਦਾ ਹੈ?
ਨਹੀਂ, ਤੜਕਾ ਲਾ ਲਾ, ਪਤਲੀ ਜੀ ਕਰ ਲਾ ਉਹਨੂੰ, ਕਹ ਤੜਕ ਕੇ ਦਿੱਤੀ ਆ।
ਇੰਨੀ ਇੰਨੀ ਕੁ ਚਟਣੀ ਹੈ, ਪਾਣੀ ਪਾ ਕੇ ਕਿੰਨੀ ਕੁ ਬਣ ਜੂਗੀ ਐਂ ਦੱਸ? ਤੜਕਾ ਵੀ ਲਾ ਦੂੰਗੀ ਫਿਰ ਵੀ ਨੀ ਬਣਨੀ।
ਇੱਕ ਅੱਧਾ ਗੰਢਾ ਹੋਰ ਫੂਕ ਲੈ ਵਿੱਚ ਗਾਲ ਲੈ।
ਜਦੋਂ ਮੱਥਾ ਹੀ ਮਾਰਨਾ ਫਿਰ ਆ ਚੀਰ ਦੇ ਆਲੂ, ਮੈਂ ਚੌਲੇ ਚੀਰ ਲੂੰਗੀ।
ਤੇਰੇ ਕਿਹੜਾ ਹੱਥ ਨਹੀਂ ਹੈਗੇ? ਜਦੋਂ ਚੌਲੇ ਚੀਰੇਂਗੇ ਉਹ ਤਾਂ ਹੱਥਾਂ ਨਾਲ ਚੀਰ ਲਈਏ ਨਾ।
ਟਾਈਮ ਲੱਗੂਗਾ ਮੰਮੀ, ਖਾਸੇ ਚੌਲੇ ਨੇ ਤਾਂ ਕਹਿੰਦੀ ਆ ਭਈ ਦਿਹਾੜੀਆਂ ਦੀ ਰੋਟੀ ਬਣਾਉਣੀ ਹੈ, ਛੇਤੀ ਕਿਹਾ ਨੇ।
ਅੱਛਾ।
ਹਾਂ।
ਮੇਰੇ ਸਿਰ ਤੇ ਹੀ ਬੈਠੇ ਹੋ ਤੁਸੀਂ ਤਾਂ।
ਤੇਰੇ ਸਿਰ ਤੇ ਕੌਣ ਬੈਠਿਆ? ਮੈਂ ਤਾਂ ਕਹਿੰਦੀ ਆ ਜਾ ਨਿਕਲ, ਯਾਤਰਾ ਤੇ ਵਗ ਜਾ ਤੂੰ ਤਾਂ ਫਿਰ, ਜਦੋਂ ਕੰਮ
ਨਹੀਂ, ਤੂੰ ਹੀ ਨਾ ਨਿਕਲ ਜਾਏ ਫਿਰ ਮੈਂ ਆਪ ਹੀ ਨਾ ਬਣਾ ਲੂ, ਮੈਨੂੰ ਕੱਢਣ ਨੂੰ ਫਿਰਦੀ ਐ।
ਮੈਂ ਤੈਨੂੰ ਕੱਢਣ ਨੂੰ ਨਹੀਂ ਫਿਰਦੀ, ਮੈਂ ਤੈਨੂੰ ਕਹਿੰਦੀ ਆ ਵੀ ਕੰਮ ਦਾ ਸਹਾਰਾ ਲਵਾ ਦਿਆ ਕਰ ਮਾੜਾ ਮੋਟਾ ਨਾਲ।
ਮੈਂ ਯਾਤਰਾ ਤੇ ਵਗ ਜੂ, ਫਿਰ ਤੇਰਾ ਆਹ ਮੂੰਹ ਨਹੀਂ ਰਹਿਣਾ।
ਵਗ ਜਾ ਫਿਰ, ਮੈਂ ਤਾਂ ਕਰ ਲੂੰਗੀ ਇਕੱਲੀ।
ਹਾਂ, ਇਧਰੋਂ ਇਧਰੋਂ ਚੀਰ ਲਿਆਉਣੀਆਂ ਨੇ, ਫਿਰ ਭਾਲੇਂਗੀ ਮੇਰੀ ਮਾਂ ਹੋਵੇ।
ਮੈਂ ਇਕੱਲੀ ਹੀ ਕਰਦੀ ਆ ਕੰਮ, ਮੈਨੂੰ ਕੋਈ ਤੇਰਾ ਸੁੱਖ ਸਹਾਰਾ ਨਹੀਂ ਹੈਗਾ ਮੰਮੀ, ਜੇ ਨਾਲ ਕਰਵਾ ਦੇਂਗੀ ਕੋਈ ਸਹਾਰਾ ਹੀ ਲੱਗਦਾ ਹੁੰਦਾ ਬੰਦੇ ਦਾ।
ਭਾਈ ਮੈਂ ਤਾਂ ਚਟਨੀ ਰਗੜ ਕੇ ਤੇ ਹੁਣ ਮੇਰਾ ਚੱਤ ਨਹੀਂ ਠੀਕ, ਮੇਰਾ ਸਰਜਾ ਦੁਖੀ ਜਾਂਦਾ, ਮੈਂ ਤਾਂ ਹੀ ਬੈਠੀ ਆ।
ਚਟਣੀ ਤਾਂ ਜਾਂਦੀ 20 25 ਗੰਡਿਆਂ ਦੀ ਰਗੜਤੀ ਹੋਵੇ ਤਾਂ ਦੋ ਗੰਡੇ ਚਟਣੀ ਰਗੜੀ ਸੀਗੀ।
ਨਹੀਂ, ਇੱਕ ਅੱਧਾ ਗੰਢਾ ਹੋਰ ਕੁੱਟ ਕੇ ਵਿੱਚ ਗਾਲ ਲੈ, ਤੈਨੂੰ ਕਹੀ ਤਾਂ ਜਾਨੀ ਆ ਬਾਰ-ਬਾਰ, ਤੂੰ ਤਾਂ ਮੇਰੇ ਆਖੇ ਨਹੀਂ ਲੱਗਦੀ, ਤੂੰ ਤਾਂ ਮੇਰੇ ਨਾਲ ਬਹਿਸ ਕਰਨ ਲੱਗਦੀ ਆ, ਪਤਾ ਨਹੀਂ ਕੀ ਪਿਛਲੇ ਯੁੱਗ ਦੀ ਸੌਕਣ ਸੀ ਮੇਰੀ।
ਆ ਬੰਨੇ ਹੱਥ, ਬੇਲੀ ਬੈਠ ਜਾ ਕਰ, ਮਾਲਾ ਲੈ ਲਿਆ ਕਰ ਹੱਥ 'ਚ, ਜਪ ਲਿਆ ਕਰ, ਚੱਲ ਕੋਈ ਚੰਗਾ ਕੰਮ ਤਾਂ ਹੋਊਗਾ ਕਮ ਸੇ ਕਮ।
ਹਾਂ। ਨਹੀਂ, ਮੈਨੂੰ ਤਾਂ ਮਾਲਾ ਵੀ
ਬੈਠੀ ਐ ਝਾਕੀ ਜਾਂਦੀ ਐ, ਕਦੇ ਐ ਝਾਕ ਲੈਣੀ ਐ।
ਮੈਨੂੰ ਤਾਂ ਮਾਲਾ ਫੇਰਨ ਵੀ ਨਹੀਂ ਦਿੰਦੇ, ਫਿਰ ਵੀ ਬੋਲੀ ਜਾਂਦੇ ਆ ਵਿੱਚ।
ਕੌਣ ਰੋਕਦਾ ਤੈਨੂੰ ਮਾਲਾ ਫੇਰਨ ਤੋਂ? ਫੇਰ ਲਿਆ ਕਰ, ਰੱਬ ਦਾ ਨਾਂ ਹੀ ਲੈ ਲਿਆ ਕਰ ਨਾ, ਐਦੂ ਚੰਗਾ ਤਾਂ ਰੱਬ ਦਾ ਨਾਂ ਹੈ।
ਕੋਈ ਨੀ। ਮੈਂ ਦਿਲ 'ਚ ਲੈਣੀ ਹੁੰਦੀ ਆ ਰੱਬ ਦਾ ਨਾਂ।
ਹਾਂ, ਪਤਾ ਤੇਰੇ ਦਿਲ ਦਾ।
ਤੁਹਾਨੂੰ ਸੁਣਾ ਕੇ ਨਹੀਂ ਕਹਦੀ।
ਹੂੰ, ਚੁਗਲੀਆਂ ਹੀ ਕਰਦੀ ਐ ਦਿਲ 'ਚ ਵੀ ਤੂੰ ਤਾਂ ਬੈਠੀ, ਮੱਚਦੀ ਐ ਮੇਰੇ ਤੇ।
ਮੈਂ ਤਾਂ ਪੂਰੀ ਹੀ ਮੱਚਦੀ ਆ।
ਹਾਂ, ਕੌੜ ਕੌੜ ਝਾਕੀ ਜਾਂਦੀ ਹੁੰਨੀ ਆ ਬੈਠੀ, ਕਦੇ ਇੱਧਰ ਝਾਕ ਪਈ, ਕਦੇ ਐਂ ਝਾਕ ਪਈ।
ਆਹੋ। ਲੈ ਝਾਕਾ ਨਾ ਵੀ ਤੂੰ ਕੀ ਕਰਦੀ ਫਿਰਦੀ ਆ।
ਹਾਂ, ਕਿਉਂ ਫਿਰ ਊਂ ਝਾਕਣੇ ਹੁੰਦੇ ਕਦੇ?
ਲੈ ਫਿਰ ਮੇਰੀ ਅੱਖਾਂ ਨਾਲ, ਮੈਂ ਆਪਦੀ ਅੱਖਾਂ ਨਾਲ ਝਾਕਦੀ ਆ, ਮੈਂ ਕਿਹੜਾ ਤੇਰੀਆਂ ਵਾਲੇ ਅੱਖਾਂ ਝਾਕਦੀ।
ਤੇਰੀਆਂ ਅੱਖਾਂ ਨੇ ਨਾਲੇ ਹੋਰ ਫਿਰ ਮੇਰੇ ਕੋਲ ਝਾਕਣ ਦੀ ਲੋੜ ਨਹੀਂ ਹੈਗੀ।
ਅੱਛਾ, ਤੇਰੇ ਵੀ ਨਹੀਂ ਝਾਕਣ ਦੀ ਲੋੜ ਨਹੀਂ, ਕੀ ਗੱਲ ਅੱਖਾਂ ਮੀਚ ਲਿਆ ਕਰਾਂ ਹੈ, ਐ ਮੀਚ ਕੇ ਬਹਿ ਜਾ ਕਰਾਂ ਹੈ ਵੀ ਭਾਈ ਮੈਂ ਦਿਸੇ ਨਾ ਤੂੰ।
ਹਾਂ, ਮੈਂ ਤਾਂ ਕੰਮੇ ਨਹੀਂ ਕਰਾਉਣਾ, ਸਾਰਾ ਨਹੀਂ ਲਵਾਉਣਾ ਹੈਗਾ। ਹਾਂ, ਬਸ ਐਵੇਂ ਚ ਕੇ ਬਹਿ ਜਾ ਕਰ, ਮੈਨੂੰ ਦੇਖਣ ਦੀ ਲੋੜ ਨਹੀਂ ਹੈਗੀ ਫਿਰ।
ਹੋਰ ਤੂੰ ਤਾਂ ਕੱਲ ਨੂੰ ਬਹੁਤ ਕੁਝ ਕਹੇਂਗੀ।
ਤੂੰ ਫਿਰ ਦੇਖ ਦੇਖ ਕੇ ਬੰਦੇ ਨੂੰ, ਹਾਂ ਆ ਨਹੀਂ ਕਰਿਆ, ਆ ਨਹੀਂ ਕਰਿਆ ਹੈਗਾ, ਐ ਕਾਹਤੋਂ ਕਰਦੀ ਹੁੰਨੀ ਐ?
ਭਾਈ ਮੇਰੀ ਗੱਲ ਸੁਣ, ਮੈਂ ਤਾਂ ਕਦੇ ਐ ਰੱਖਿਆ ਨੀਗਾ, ਸਫਾਈ ਜੀ ਨਾ ਰੱਖਦੀ ਸੀ ਮੈਂ ਤਾਂ ਅਨਸੂਗਲਾ ਜਿਹਾ ਕੰਮ, ਮੈਂ ਤਾਂ ਕਿਤੇ ਨਹੀਂ ਕਿਤੇ ਕੀ ਚੀਜ਼ ਪਈ ਆ, ਕਿਤੇ ਕੀ ਪਿਆਗਾ ਔਰ ਅੱਡੋ ਅੱਡੀ।
ਦਿਖਾ ਦੇ, ਦਿਖਾ ਦੇ ਤੇਰੀ ਸਫਾਈ ਮੈਂ ਦੇਖੀ ਹੋਈ ਹੈ ਜਦੋਂ ਮੈਂ ਆਈ ਆਈ ਸੀਗੀ।
ਹਾਂ
ਮਰਿਆ ਦੀ ਐ, ਜਦੋਂ ਹੁਣ ਮੈਂ ਪੇਕੇ ਵਗ ਜਾਂਦੀ ਇੱਕ ਦੋ ਦਿਨ, ਮਰਿਆ ਦੀ ਐ ਪਿਆ ਹੁੰਦਾ ਸੜਿਆ ਘਰ, ਆ ਕੇ ਸਮਾਰਦੀ ਹੁੰਨੀ ਆ ਸਾਰਾ ਘਰ।
ਆ ਫਿਰ ਤੂੰ ਹੀ ਸਮਾਰਨਾ, ਹੁਣ ਤਾਂ ਮੈਂ ਤਾਂ ਕਹਿ ਦਿੰਦੀ ਆ ਵੀ ਆ ਕੇ ਸਮਾਰ ਲੂਗੀ।
ਤੂੰ ਹੀ ਸਮਾਰਨਾ ਹੈ। ਤੂੰ ਹੀ ਨਾ ਤੂੰ ਫੁਕਰੀਆਂ ਮਾਰਿਆ ਕਰ, ਪਹਿਲਾਂ ਵੀ ਤੈਨੂੰ ਮੈਨੂੰ ਤੇਰਾ ਪਤਾ, ਡੈਡੀ ਨੇ ਸਾਰਾ ਦੱਸਤਾ ਮੈਨੂੰ ਤੇਰਾ।
ਵੀ ਕਹੀ ਜੀਆਂ ਤੂੰ।
ਉਹ ਡੈਡੀ ਤਾਂ ਤੇਰਾ ਹੈ ਹੀ ਇਹੋ ਜਿਹਾ ਨਪੁੱਤਾ ਕਾਮਲਾ, ਕਿੱਥੇ ਪੱਲੇ ਪਿਆ, ਹੁਣ ਨਿਕਲ ਗਿਆ।
ਹਾਂ ਫਿਰ। ਡੈਡੀ ਬੋਲਦਾ ਸੱਚ ਤਾਂ ਤੈਨੂੰ ਲੱਗਦਾ ਬੁਰਾ ਉਹ।
ਹੁਣ ਤੈਨੂੰ ਦੱਸ ਕੇ ਗਿਆ ਕਿੱਥੇ ਗਿਆ? ਨਾ ਹੁਣ ਦੱਸ ਕੇ ਗਿਆ ਕਿੱਥੇ ਗਿਆਗਾ?
ਹਾਂ, ਗਿਆ ਮੈਨੂੰ ਦੱਸ ਕੇ।
ਨਿਕਲ ਗਿਆ ਨਾ ਤੈਨੂੰ?
ਹਾਂ, ਦੱਸ ਕੇ ਗਿਆ ਮੈਨੂੰ, ਹੋਰ ਕਿ ਤੈਨੂੰ ਦੱਸ ਕੇ ਜਾਊਗਾ ਹੀਰੀ ਨੂੰ?
ਨੀ ਮੈਂ ਮਰ ਜਾਂ ਵੇ, ਤੇਰੇ ਕੀੜੇ ਪੈ ਜਾਣ।
ਕੀੜੇ ਕੀੜੇ ਉਹਦੇ ਨੀ ਪੈਂਦੇ, ਤੇਰੇ ਪੈਣਗੇ ਤੇਰੇ।
ਸਾਡੇ ਤਾਂ ਸਾਰੇ ਟੱਬਰ ਨੂੰ ਦੱਸਦਾ ਨਹੀਂ ਸਾਰੀਆਂ ਗੱਲਾਂ, ਤੈਨੂੰ ਦੱਸਤਾ, ਤੇਰੇ ਪੈਣਗੇ, ਐਡੇ ਐਡੇ ਚੱਲਣਗੇ ਸੁੰਡ ਜਿਹੜੇ ਤੁਸੀਂ ਲੁੱਕ ਰੱਖਦੇ ਹੋ ਮੇਰੇ ਨੂੰਹ ਸਹੁਰਾ।
ਕਿਉਂ ਪੈਣਗੇ? ਮੈਂ ਤਾਂ ਬਾਪ ਸਮਝਦੀ ਆ ਉਹਨੂੰ।
ਮੈਂ ਤੈਨੂੰ ਕਦੋਂ ਕਹਿੰਦੀ ਵੀ ਤੂੰ ਦੁਸ਼ਮਣ ਸਮਝਦੀ ਆ?
ਹਾਂ,
ਮੈਂ ਵੀ ਬਾਪ ਹੀ ਕਹਿੰਦੀ ਆ।
ਫੇਰ ਤੂੰ ਮੱਚਦੀ ਕਾਹਦੇ ਵਾਸਤੇ ਐ ਵੀ ਤੈਨੂੰ ਦੱਸ ਕੇ ਗਿਆ?
ਮੱਚਦੀ ਤਾਂ ਆਇਆ ਵੀ ਹਰ ਇੱਕ ਗੱਲ ਤੇਰੇ ਕੋਲੇ ਕਰਦਾ, ਮੇਰੇ ਕੋਲੇ ਕਾਹਤੋਂ ਨਹੀਂ ਕਰਦਾ?
ਫਿਰ ਕਰੂਗਾ ਕਰੂਗਾ ਬਈ।
ਉਹ ਵੱਡੇ ਨੂੰ ਨਹੀਂ ਦੱਸ ਕੇ ਗਿਆ, ਉਹਨੂੰ ਕਹਿੰਦਾ ਜਿੰਦਾ ਕੁੰਡਾ ਲਾ ਦੇ।
ਚੰਗਾ, ਬਾਹਲਾ ਨਾ ਬੋਲਿਆ ਕਰ ਤੂੰ।
ਹਾਂ, ਜਾ ਤੂੰ ਜਾ ਕੇ ਚੀਰ ਲੈ, ਮੇਰੇ ਨਾਲ ਮੱਥਾ ਨਾ ਮਾਰ ਬਸ।
ਮੈਂ ਤਾਂ ਚੀਰੂੰਗੀ ਏ, ਮੇਰੇ ਤਾਂ ਰੱਬ ਨੇ ਹੱਥ ਦਿੱਤੇ ਨੇ ਦੋ ਨਾ, ਮੈਂ ਤਾਂ ਚੀਰ ਲੂੰਗੀ, ਤੈਨੂੰ ਨੀ ਦਿੱਤੇ ਹੈਗੇ।
ਆਹੋ, ਹੱਥ ਤਾਂ ਮੈਨੂੰ ਵੀ ਦਿੱਤੇ ਰੱਬ ਨੇ।
ਫਿਰ ਆ ਕਾਹਦੇ ਵਾਸਤੇ ਲਾਏ ਨੇ? ਕੰਮ ਕਰਨ ਵਾਸਤੇ ਲਾਏ ਨੇ ਕਿ ਬੈਠਣ ਵਾਸਤੇ ਲਾਏ ਨੇ?
ਨੀ ਬਥੇਰਾ ਮੇਰਾ ਤਾਂ ਆਹ ਘਸ ਗਿਆ, ਵਲ ਘਸ ਗਿਆ ਸਾਰੇ ਹੱਥਾਂ ਦੇ।
ਕਿੱਥੇ ਘਸ ਕੇ ਦਿਖਾਈ, ਕਿੱਥੇ ਘਸ ਕੇ?
ਆਹ ਦੇ, ਆਹ ਦੇ, ਆਹ ਦੇ, ਆਹ ਦੇ, ਆਹ ਗੁੱਠਾ।
ਐ ਪਏ ਨੇ ਹੱਥ। ਤੇਰੇ ਹੱਥਾਂ ਨਾਲ ਤਾਂ ਮੇਰੇ ਹੱਥ ਐ ਲੱਗਦੇ ਨੇ ਦੇਖ।
ਨੀ ਕਿੱਥੇ, ਜਦੋਂ ਮੈਂ ਗੁੱਠਾ ਲਾਉਨੇ ਗੁੱਠਾ ਵੀ ਨਹੀਂ ਚੱਕਦਾ, ਕਹਿੰਦੇ ਭਾਈ ਆਹ ਘਸ ਕੇ ਕੰਮ ਕਰਦੀ ਦੇ।
ਮੰਮੀ, ਤੂੰ ਬਾਹਲਾ ਨਾ ਉਹ ਕਰਿਆ ਕਰ ਚੰਗਾ, ਮੈਨੂੰ ਸਾਰਾ ਪਤਾ ਹੈ।
ਆਹ
ਇੱਥੇ ਬੈਠੀ ਰਹਿੰਦੀ ਹੈ ਸਾਰਾ ਦਿਨ, ਸਾਰਾ ਦਿਨ ਇੱਥੋਂ ਨਹੀਂ ਹਲਦੀ ਹੈਗੀ ਤੂੰ।
ਨੀ ਮੇਰੇ ਨਾਲ ਮੱਥਾ ਨਾ ਮਾਰ, ਜਾ ਉਹਦਾ ਕੰਮ ਕਰ।
ਜਾਂ ਤਾਂ ਪੈ ਜੂਗੀ ਜਾਂ ਬਹਿ ਜੂਗੀ, ਪੈ ਜੂ, ਬਸ ਆਹ ਕੰਮ ਹੈ ਤੇਰੇ ਕੋਲ ਕੱਲਾ।
ਪੈਣਾ ਹੀ ਐ, ਰੱਬ ਨੇ ਐਸ਼ ਦਿੱਤੀ ਐ, ਐਸ਼ ਕਰਨ ਵਾਸਤੇ ਪਊਂਗੀ।
ਫਿਰ ਮੇਰੇ ਸਿਰ ਤੇ ਐਸ਼ ਕਰਦੀ ਆ ਦਾ ਮਤਲਬ ਤੂੰ?
ਆਹੋ, ਤੇਰੇ ਸਿਰ ਤੇ ਕਰਦੀਆਂ, ਜਾ ਕੰਮ ਕਰ ਲੈ ਜਾ।
ਹਾਂ, ਵਿਹਲੜ ਕਿਸੇ ਥਾਂ ਦੀ, ਐ ਵੀ ਨਹੀਂ ਟੁੱਟ ਪੈਣੀ ਨੂੰ ਕਰਾ ਦਾ ਕੰਮ ਨਾਲ।
ਜਾ ਵਿਹਲੜ ਤਾਂ ਤੂੰ ਹੈਗੀ, ਬਾਹਲਾ ਕੰਮ ਕਰਦੀਆਂ ਤੂੰ, ਮੈਸਾਂ ਦਾ ਗੋਹਾ ਕੂੜਾ ਕਰਦੀਆਂ, ਪਸ਼ੂ ਵੀ ਸਾਰੇ ਵਿਕ ਗਏ। ਹਾਂ, ਮੁੱਲ ਦਾ ਦੁੱਧ ਪੀਣ ਜੋਗੀ ਐ।